ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਬਹੁਤ ਸਵਾਗਤ ਹੈ ਜੀ ਦੁਨੀਆ ਭਰ ਦੇ ਪੰਜਾਬੀਆਂ ਦਾ, ਮੈਂ ਹਾਂ surinder dalla।
dalla ਜੀ, ਅੱਜ ਦੇ ਪ੍ਰੋਗਰਾਮ ਦੇ ਵਿੱਚ ਦੇਸ਼ ਭਰ ਵਿੱਚ ਦੂਜੇ ਗੇੜ ਤੇ 88 ਸੀਟਾਂ ਤੇ ਪਈਆਂ ਵੋਟਾਂ ਬਾਰੇ ਕਪੜਛਾਣ ਕਰਨਾ, ਨਾਲ ਦੀ ਨਾਲ ਅਮ੍ਰਿਤਪਾਲ ਸਿੰਘ ਦੇ ਚੋਣ ਲੜਨ ਬਾਰੇ ਅਤੇ ਚਰਨਜੀਤ ਸਿੰਘ ਚੰਨੀ ਦੇ ਉੱਪਰ ਹੋ ਰਹੇ ਸਿਆਸੀ ਹਮਲਿਆਂ ਦਾ ਵੀ ਪੂਰਾ ਕਪੜਛਾਣ, ਪੂਰੀ ਜਾਣਕਾਰੀ ਦਰਸ਼ਕਾਂ ਦੇ ਨਾਲ ਸਾਂਝੀ ਕਰਨਾ।
ਅੱਜ ਖਬਰ ਪੜਤਾਲ ਦੇ ਵਿੱਚ ਕਪੜਛਾਣ ਕਰਾਂਗੇ ਮੁਲਕ ਦੇ ਵਿੱਚ ਦੂਸਰੇ ਗੇੜ ਦੀਆਂ ਚੋਣਾਂ ਦਾ। ਹੁਣ ਤੱਕ ਮੁਲਕ ਦੇ ਵਿੱਚ ਕੁੱਲ 190 ਲੋਕ ਸਭਾ ਸੀਟਾਂ ਤੇ ਵੋਟਾਂ ਪੈ ਚੁੱਕੀਆਂ ਨੇ। ਅਮ੍ਰਿਤਪਾਲ ਸਿੰਘ ਦੀ ਗੱਲ ਕਰਾਂਗੇ। ਖਡੂਰ ਸਾਹਿਬ ਤੋਂ ਅਮ੍ਰਿਤਪਾਲ ਸਿੰਘ ਨੇ ਚੋਣ ਲੜਨ ਦਾ ਐਲਾਨ ਕੀਤਾ ਹੈ। ਦੂਸਰੀਆਂ ਪਾਰਟੀਆਂ ਕੀ ਅਮ੍ਰਿਤਪਾਲ ਦਾ ਸਮਰਥਨ ਕਰਨਗੀਆਂ? ਖਾਸ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਅੱਗੇ ਬਹੁਤ ਵੱਡਾ ਇਹ ਸਵਾਲ ਹੋਏਗਾ, ਕਿਉਂਕਿ ਪੰਥਕ ਮੁੱਦਿਆਂ ਦੀ ਪਹਿਰੇਦਾਰੀ ਅਕਾਲੀ ਦਲ ਕਰਨ ਲੱਗਿਆ ਹੈ। ਬੰਦੀ ਸਿੰਘਾਂ ਦੇ ਲਈ ਲੜਾਈ ਅਕਾਲੀ ਦਲ ਕਰ ਰਿਹਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਮ੍ਰਿਤਪਾਲ ਸਿੰਘ ਔਰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਬੰਦ ਬਾਕੀ ਸਿੱਖ ਨੌਜਵਾਨਾਂ ਦੀ ਰਿਹਾਈ ਲਈ ਸੰਘਰਸ਼ ਕਰ ਰਹੀ ਹੈ। ਕੀ ਸ਼੍ਰੋਮਣੀ ਅਕਾਲੀ ਦਲ, ਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੋਮਣੀ ਅਕਾਲੀ ਦਲ ਨੂੰ ਕਿਸੇ ਤਰ੍ਹਾਂ ਦੀ ਖਾਸ ਸਲਾਹ ਜਾਂ ਸਿਫਾਰਿਸ਼ ਕਰੇਗੀ? ਦੂਜੀਆਂ ਪਾਰਟੀਆਂ ਦਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਮੁਖੀ ਸਿਮਰਨਜੀਤ ਸਿੰਘ ਮਾਨ ਕੀ ਰਿਐਕਸ਼ਨ ਦੇਣਗੇ ਔਰ ਇਹ ਚੋਣ ਅਮ੍ਰਿਤਪਾਲ ਸਿੰਘ ਦੀ ਕਿਵੇਂ ਆਜ਼ਾਦ ਤੌਰ ਤੇ ਲੜੀ ਜਾਣੀ ਹੈ, ਇਹਦੇ ਉੱਪਰ ਗੱਲ ਕਰਾਂਗੇ ਔਰ ਅਖੀਰ 'ਚ ਗੱਲ ਚਰਨਜੀਤ ਸਿੰਘ ਚੰਨੀ ਦੀ ਵੀ ਕਰਾਂਗੇ। ਪਰ ਪਹਿਲਾਂ ਮੁਲਕ ਦੇ ਵਿੱਚ ਜਿਹੜੀਆਂ ਦੂਸਰੇ ਗੇੜ ਦੀਆਂ ਵੋਟਾਂ ਕੱਲ ਪਈਆਂ ਨੇ, ਕੱਲ ਰਾਤੀ ਬਹੁਤ ਸਾਰੀਆਂ ਥਾਵਾਂ ਤੇ ਤਾਂ 7 ਵਜੇ ਤੋਂ ਬਾਅਦ ਵੀ ਵੋਟਾਂ ਪੈਂਦੀਆਂ ਰਹੀਆਂ, ਕਿਉਂਕਿ ਪੋਲਿੰਗ ਕੇਂਦਰਾਂ ਦੇ ਵਿੱਚ ਜਦੋਂ ਕੋਈ ਵਿਅਕਤੀ ਅੰਦਰ ਆ ਜਾਂਦਾ ਹੈ, ਜਦ ਤੱਕ ਉਸ ਦੀ ਵੋਟ ਨਹੀਂ ਪੈਂਦੀ ਤਦ ਤੱਕ ਪੋਲਿੰਗ ਸਟੇਸ਼ਨ ਖੁੱਲ੍ਹਾ ਰਹਿੰਦਾ ਹੈ। ਸੋ ਕੱਲ 88 ਸੀਟਾਂ ਤੇ ਵੋਟਾਂ ਪਈਆਂ ਨੇ। ਮੁਲਕ ਦੇ ਵਿੱਚ 543 ਲੋਕ ਸਭਾ ਦੀਆਂ ਸੀਟਾਂ ਨੇ, ਇਹਨਾਂ ਦੇ ਵਿੱਚੋਂ 190 ਲੋਕ ਸਭਾ ਸੀਟਾਂ ਤੇ ਹੁਣ ਤੱਕ ਵੋਟਾਂ ਪੈ ਚੁੱਕੀਆਂ ਨੇ। ਇਹ ਦੂਸਰੇ ਗੇੜ ਦੀਆਂ ਵੋਟਾਂ ਸੀ, 7 ਗੇੜ ਤੱਕ ਵੋਟਾਂ ਪੈਣੀਆਂ ਨੇ। ਪੰਜਾਬ 'ਚ 1 ਜੂਨ ਨੂੰ, delhi 'ਚ 26 ਮਈ ਨੂੰ, ਵਿੱਚ ਕਈ ਗੇੜਾਂ 'ਚ ਵੋਟਾਂ ਪੈਣੀਆਂ ਨੇ। ਲਗਭਗ ਪੂਰੇ 35%, 543 ਦਾ ਅਗਰ ਅਸੀਂ 35% ਕੱਢੀਏ ਤਾਂ 190 ਸੀਟਾਂ ਬਣਦੀਆਂ ਨੇ। ਮੁਲਕ ਦੇ ਵਿੱਚ 35% ਲੋਕ ਸਭਾ ਦੀਆਂ ਵੋਟਾਂ ਦਾ ਕੰਮ ਮੁਕੰਮਲ ਹੋ ਗਿਆ, 190 ਲੋਕ ਸਭਾ ਤੇ ਵੋਟਾਂ ਪੈ ਗਈਆਂ। ਜਿਹੜਾ ਪਹਿਲਾ ਗੇੜ ਸੀ ਜਿਹਦੇ ਵਿੱਚ 102 ਲੋਕ ਸਭਾ ਸੀਟਾਂ ਤੇ ਵੋਟਾਂ ਪਈਆਂ, ਉਹਦੇ ਵਿੱਚ ਜਿਹੜੀ ਵੋਟ ਪਰਸੈਂਟੇਜ ਹੈ ਉਹ 2019 ਦੇ ਮੁਕਾਬਲੇ ਘਟੀ ਸੀ ਔਰ ਬਹੁਤ ਤਰ੍ਹਾਂ ਦੇ ਚਰਚੇ ਉਦੋਂ ਹੋਏ ਕਿ ਇਸ ਵੋਟ ਨੂੰ ਵੱਖ-ਵੱਖ ਪੋਲੀਟੀਕਲ ਐਕਸਪਰਟ ਵੱਖ-ਵੱਖ ਤਰ੍ਹਾਂ ਨਾਲ ਦੇਖਦੇ ਸੀ। ਦੇਖੋ, ਫੈਸਲਾ ਤਾਂ ਜਦੋਂ ਇਲੈਕਟ੍ਰੋਨਿਕ VOTING ਮਸ਼ੀਨਾਂ ਦੀ ਗਿਣਤੀ ਹੋਣੀ ਹੈ ਫਿਰ ਹੋਣਾ ਕਿਸ ਪਾਰਟੀ ਨੂੰ ਕਿੰਨੀਆਂ ਵੋਟਾਂ ਮਿਲੀਆਂ, ਪਰ ਪਹਿਲੇ ਗੇੜ ਤੋਂ ਬਾਅਦ ਜਿਹੜੇ ਵੱਖ-ਵੱਖ ਪੋਲੀਟੀਕਲ ਐਕਸਪਰਟ ਹੈ ਉਹਨਾਂ ਦੇ ਦਾਅਵੇ ਆਏ, ਪੋਲੀਟੀਕਲ ਪਾਰਟੀਆਂ ਦੇ ਦਾਅਵੇ ਆਏ। bjp ਵੱਲੋਂ ਦਾਅਵਾ ਆਇਆ ਕਿ ਅਸੀਂ ਵੱਧ ਜਿੱਤ ਰਹੇ ਹਾਂ, india ਗੱਠਜੋੜ ਵੱਲੋਂ ਦਾਅਵਾ ਆਇਆ ਕਿ ਅਸੀਂ ਵੱਧ ਜਿੱਤ ਰਹੇ ਹਾਂ।
ਵੱਖ-ਵੱਖ ਪੋਲੀਟੀਕਲ ਐਕਸਪਰਟ ਨੇ ਜਿਹੜੇ, ਉਹਨਾਂ ਵੱਲੋਂ ਦਾਅਵਾ ਆਇਆ ਕਿ ਵੋਟ ਪਰਸੈਂਟੇਜ ਡਿੱਗਿਆ, ਇਸ ਕਰਕੇ ਇਹ ਅਸੀਂ ਮੰਨ ਸਕਦੇ ਹਾਂ ਕਿ bjp ਦਾ ਵੋਟ ਪਰਸੈਂਟੇਜ ਵੀ ਡਿੱਗਿਆ ਹੋਏਗਾ, ਇਸ ਰੂਪ 'ਚ ਦੇਖਿਆ ਗਿਆ। ਪਰ ਜਿਹੜੀ ਦੂਸਰੇ ਗੇੜ ਦੀ ਵੋਟ ਸੀ ਕੱਲ ਦੀ, ਉਹ ਇੱਕ ਵਾਰੀ ਮੁੜ ਤੋਂ ਲਗਭਗ 2019 ਦੇ ਤਰਜ਼ ਤੇ ਪਈ। ਮਤਲਬ ਬਹੁਤ ਸਾਰੇ ਸੂਬਿਆਂ ਦੇ ਵਿੱਚ ਵੋਟ 60% ਤੋਂ ਉੱਤੇ ਗਈ, 70 75% ਤੋਂ ਉੱਤੇ ਗਈ। ਕੇਰਲਾ ਦੇ ਵਿੱਚ ਵੋਟ ਪਰਸੈਂਟੇਜ 63 64% ਤੋਂ ਉੱਤੇ ਗਈ। ਇਹ ਹੋਰ ਵੀ ਵੱਧ ਸਕਦੀ ਹੈ, ਕਿਉਂਕਿ ਸ਼ਾਮ 7 ਵਜੇ ਤੱਕ ਦੇ ਇਹ ਅੰਕੜੇ ਨੇ ਭਾਰਤ ਦੇ ਚੋਣ ਕਮਿਸ਼ਨ ਦੇ, ਔਰ ਮੈਂ ਰਾਤ ਨੂੰ ਪੂਰੇ 12-1 ਵਜੇ ਇਹ ਪੂਰੇ ਅੰਕੜੇ ਇਕੱਠੇ ਕਰਕੇ ਇਹ ਕਪੜਛਾਣ ਕਰ ਰਿਹਾ। ਸੋ ਜਿਵੇਂ ਜਿਵੇਂ ਚੋਣ ਕਮਿਸ਼ਨ ਹੋਰ ਅੰਕੜੇ ਜਾਰੀ ਕਰੇਗਾ, ਇਹ ਵੋਟ ਪਰਸੈਂਟੇਜ ਵੱਧ ਸਕਦੀ ਹੈ। ਸੋ ਕੇਰਲਾ ਦੇ ਵਿੱਚ 63% ਤੋਂ ਉੱਪਰ, ਉੱਤਰ ਪ੍ਰਦੇਸ਼ 'ਚ 53% ਤੋਂ ਉੱਪਰ, ਉੱਤਰ ਪ੍ਰਦੇਸ਼ 'ਚ ਥੋੜੀ VOTING ਘੱਟ ਲੱਗ ਰਹੀ ਹੈ। ਕਰਨਾਟਕਾ ਦੇ ਵਿੱਚ 65% ਤੋਂ ਉੱਪਰ, ਜੰਮੂ ਕਸ਼ਮੀਰ ਦੇ ਵਿੱਚ 67% ਤੋਂ ਉੱਪਰ ਵੋਟਾਂ ਪਈਆਂ, ਮੱਧ ਪ੍ਰਦੇਸ਼ 55% ਤੋਂ ਉੱਤੇ, ਤ੍ਰਿਪੁਰਾ ਦੇ ਵਿੱਚ 78% ਤੋਂ ਉੱਤੇ, ਬਿਹਾਰ 'ਚ 54% ਤੋਂ ਉੱਪਰ। ਪਹਿਲੇ ਗੇੜ ਦੇ ਵਿੱਚ ਵੀ ਬਿਹਾਰ ਦੇ ਵਿੱਚ ਵੋਟਾਂ ਘੱਟ ਪਈਆਂ, ਘੱਟ ਪਰਸੈਂਟੇਜ ਰਹੀ। ਦੂਸਰੇ ਗੇੜ ਦੇ ਵਿੱਚ ਵੀ ਬਿਹਾਰ ਦੇ ਵਿੱਚ ਕੋਈ ਬਹੁਤ ਜ਼ਿਆਦਾ ਵੋਟਾਂ ਦੀ ਪਰਸੈਂਟੇਜ ਨਹੀਂ ਰਹੀ। ਰਾਜਸਥਾਨ ਦੇ ਵਿੱਚ 61% ਤੋਂ ਉੱਪਰ, ਛੱਤੀਸਗੜ੍ਹ ਦੇ ਵਿੱਚ 72% ਤੋਂ ਉੱਤੇ, ਅਸਾਮ 'ਚ 70% ਤੋਂ ਉੱਤੇ। ਸੋ ਇਹ ਜਿਹੜੇ ਵੱਡੇ ਵੱਡੇ ਸੂਬੇ ਸੀ, ਕੁੱਲ 88 ਲੋਕ ਸਭਾ ਹਲਕਿਆਂ ਦੇ ਵਿੱਚ 13 ਤੋਂ ਜ਼ਿਆਦਾ ਸੂਬੇ, 13 ਸੂਬੇ ਔਰ ਕੁਝ ਕੇਂਦਰ ਸ਼ਾਸਿਤ ਪ੍ਰਦੇਸ਼, ਇਹਨਾਂ ਸਾਰਿਆਂ ਦੇ ਵਿੱਚ ਇਹ ਵੋਟਾਂ ਨੇ ਜਿਹੜੀਆਂ ਇਹ ਪਈਆਂ ਸੀ। ਹੁਣ ਕੱਲ ਦੇ VOTING trend ਤੋਂ ਬਾਅਦ ਗੋਦੀ ਮੀਡੀਆ ਦਾ ਇੱਕ ਵਰਗ ਇੱਕ ਵਾਰ ਫੇਰ ਤੋਂ VOTING ਦੇ ਟ੍ਰੈਂਡ ਵਧਣ ਨੂੰ ਇਸ ਰੂਪ 'ਚ ਪ੍ਰਚਾਰ ਰਿਹਾ ਹੈ ਕਿ ਸ਼ਾਇਦ ਪਹਿਲਾ ਓਵਰ ਸੀ ਜਦੋਂ ਪਿਛਲੇ ਮੈਚ ਦਾ, ਪਿਛਲੀਆਂ ਵੋਟਾਂ ਦਾ, 102 ਸੀਟਾਂ ਦਾ, ਉਦੋਂ bjp ਜੇ ਘੱਟ ਸਕੋਰ ਕਰ ਪਾਈ ਤੇ ਹੁਣ bjp ਨੇ ਵੱਧ ਸਕੋਰ ਕਰ ਲਿਆ। ਮਤਲਬ ਕਿ ਗੋਦੀ ਮੀਡੀਆ ਦਾ ਇੱਕ ਹਿੱਸਾ ਇੱਕ ਵਾਰ ਮੁੜ ਤੋਂ ਦੂਸਰੇ ਗੇੜ ਦੀਆਂ ਜਿਹੜੀਆਂ ਵੱਧ ਪਰਸੈਂਟੇਜ ਵੋਟਾਂ ਦੀ ਪਈ ਹੈ ਕਈ ਸੂਬਿਆਂ 'ਚ, ਉਹਨੂੰ ਪ੍ਰਧਾਨ ਮੰਤਰੀ ਨਰਿੰਦਰ modi ਦੀ ਚੜ੍ਹਤ ਦੇ ਰੂਪ ਦੇ ਵਿੱਚ ਦੇਖਣ ਲੱਗਿਆ। ਹਾਲਾਂਕਿ ਭਾਰਤੀ ਚੋਣ ਕਮਿਸ਼ਨ ਨੇ ਖਾਸ ਤੌਰ ਤੇ ਕੋਡ ਆਫ ਕੰਡਕਟ ਲੱਗਿਆ ਹੋਇਆ ਹੈ, ਕਿਸੇ ਤਰ੍ਹਾਂ ਦੇ ਸਰਵੇਖਣ ਨਹੀਂ ਦੱਸੇ ਜਾ ਸਕਦੇ, ਪਰ ਗੋਦੀ ਮੀਡੀਆ ਦਾ ਕੁਝ ਹਿੱਸਾ ਕਿਸੇ ਨਾ ਕਿਸੇ ਤੌਰ 'ਚ ਇਹ ਦੱਸਣ ਦੀ ਕੋਸ਼ਿਸ਼ ਕਰ ਰਿਹਾ ਹੈ ਕਿ ਦੂਸਰੇ ਗੇੜ ਤੋਂ ਬਾਅਦ ਨਰਿੰਦਰ modi ਨੂੰ ਲੋਕ ਪਸੰਦ ਕਰ ਰਹੇ ਨੇ, ਉਸੇ ਜਗ੍ਹਾ ਰੱਖਣਾ ਚਾਹੁੰਦੇ ਨੇ ਜਿੱਥੇ ਉਹ ਪਹਿਲਾਂ ਸੀ। ਤਰ੍ਹਾਂ ਤਰ੍ਹਾਂ ਦੀਆਂ ਟਿੱਪਣੀਆਂ ਗੋਦੀ ਮੀਡੀਆ ਵੱਲੋਂ ਸ਼ੁਰੂ ਹੋਈਆਂ ਨੇ। ਹਾਲਾਂਕਿ ਜਿਹੜੇ ਲੀਡਰ ਨੇ ਉਹ ਦਾਅਵਾ ਕਰਦੇ ਨੇ, bjp ਦੇ ਲੀਡਰ ਦਾਅਵਾ ਕਰਦੇ ਨੇ ਕਿ ਅਸੀਂ ਅੱਗੇ ਚੱਲ ਰਹੇ ਹਾਂ। ਡੈਮੋਕ੍ਰੇਸੀ 'ਚ ਅੱਗੇ ਪਿੱਛੇ ਹੋਣ ਦੇ ਦਾਅਵੇ ਕੀਤੇ ਜਾ ਸਕਦੇ ਨੇ। congress ਵੀ ਕਹਿ ਰਹੀ ਹੈ ਕਿ ਅਸੀਂ ਵੱਧ ਸੀਟਾਂ ਜਿੱਤ ਰਹੇ ਹਾਂ, bjp ਵੀ ਕਹਿ ਰਹੀ ਹੈ ਅਸੀਂ ਵੱਧ ਸੀਟਾਂ ਜਿੱਤ ਰਹੇ ਹਾਂ। ਇਹ ਕਹਿਣ ਤੇ ਕੋਈ ਪਾਬੰਦੀ ਨਹੀਂ। ਇਸ ਕਰਕੇ ਪ੍ਰਧਾਨ ਮੰਤਰੀ ਲਗਾਤਾਰ ਕਹਿ ਰਹੇ ਨੇ ਕਿ ਅਸੀਂ 400 ਤੋਂ ਪਾਰ ਜਾ ਰਹੇ ਹਾਂ। ਕਿਸੇ ਕੋਲੇ ਕੋਈ ਥਰਮਾਮੀਟਰ ਨਹੀਂ ਕਿ ਬੁਖਾਰ ਨਾਪ ਲੇ ਕਿ ਲੋਕਾਂ ਨੂੰ ਕਿੰਨਾ ਕੁ ਬੁਖਾਰ ਚੋਣਾਂ ਦਾ ਚੜ੍ਹਿਆ। ਸੋ ਇਸ ਕਰਕੇ ਪਤਾ ਤਾਂ 4 ਜੂਨ ਨੂੰ ਲੱਗਣਾ, ਪਰ ਜਿਹੜੀ ਦੂਸਰੇ ਗੇੜ ਦੀਆਂ ਵੋਟਾਂ ਨੇ, ਦੂਸਰੇ ਗੇੜ ਦੀਆਂ ਵੋਟਾਂ ਤੋਂ ਪਹਿਲਾਂ ਪ੍ਰਧਾਨ ਮੰਤਰੀ ਨਰਿੰਦਰ modi ਨੂੰ ਇਲੈਕਸ਼ਨ ਕਮਿਸ਼ਨ ਦਾ ਨੋਟਿਸ ਮਿਲਿਆ। ਇਹ ਨੋਟਿਸ ਰਾਹੁਲ ਗਾਂਧੀ ਨੂੰ ਵੀ ਮਿਲਿਆ। ਰਾਹੁਲ ਗਾਂਧੀ ਨੂੰ ਨੋਟਿਸ ਮਿਲਿਆ, ਉਹਨਾਂ ਨੇ ਜੋ ਪ੍ਰਧਾਨ ਮੰਤਰੀ ਨਰਿੰਦਰ modi ਤੇ ਟਿੱਪਣੀਆਂ ਕੀਤੀਆਂ, ਔਰ ਨਰਿੰਦਰ modi ਉਹਨਾਂ ਨੂੰ ਮਿਲਿਆ ਕਿ ਉਹਨਾਂ ਤੇ ਇਲਜ਼ਾਮ ਲਾਇਆ ਜਿਹੜੇ ਸ਼ਿਕਾਇਤ ਕਰਤਾ ਸੀ ਵਿਰੋਧੀ ਧਿਰਾਂ ਦੇ ਕਿ ਪ੍ਰਧਾਨ ਮੰਤਰੀ ਨਰਿੰਦਰ modi ਨੇ ਧਾਰਮਿਕ ਪੱਖਪਾਤ ਫੈਲਾ ਕੇ ਵੋਟਾਂ ਮੰਗੀਆਂ ਤੇ ਇਹ ਕੋਡ ਆਫ ਕੰਡਕਟ ਦਾ ਉਲੰਘਣ ਹੈ। ਹੁਣ ਭਾਰਤੀ ਚੋਣ ਕਮਿਸ਼ਨ ਨੇ ਜਿਹੜਾ ਨੋਟਿਸ ਹੈ ਉਹ ਸਿੱਧਾ ਪ੍ਰਧਾਨ ਮੰਤਰੀ ਨਰਿੰਦਰ modi ਨੂੰ ਨਹੀਂ ਦਿੱਤਾ, ਉਹਨਾਂ ਨੇ ਨੋਟਿਸ ਭੇਜਤਾ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਜੇਪੀ ਨੱਡਾ ਹੋਣਾ ਕੋਲੇ। ਔਰ ਦੇਸ਼ ਦੇ ਇਤਿਹਾਸ ਦੇ ਵਿੱਚ ਨਰਿੰਦਰ modi ਪਹਿਲੇ ਪ੍ਰਧਾਨ ਮੰਤਰੀ ਨੇ ਜਿਨ੍ਹਾਂ ਦੇ ਨਾਂ ਤੇ ਇਸ ਤਰ੍ਹਾਂ ਦਾ ਨੋਟਿਸ ਆਇਆ, ਜਿੱਥੇ ਕੋਡ ਆਫ ਕੰਡਕਟ ਦੀ ਉਲੰਘਣਾ ਹੋਈ ਹੈ ਜਾਂ ਨਹੀਂ ਹੋਈ ਉਹਦੇ ਬਾਰੇ ਜਾਂਚ ਹੋਣੀ ਹੈ ਤੇ ਉਸ ਤੋਂ ਬਾਅਦ ਪਤਾ ਲੱਗੇਗਾ ਕਿ ਭਾਰਤ ਦਾ ਚੋਣ ਕਮਿਸ਼ਨ ਕੀ ਫੈਸਲਾ ਕਰਦਾ ਹੈ, ਕੀ 24 ਘੰਟੇ 48 ਘੰਟੇ ਦੀ ਪਾਬੰਦੀ ਲੱਗਦੀ ਹੈ ਜਾਂ ਉਹਨਾਂ ਨੂੰ ਬਿਲਕੁਲ ਕਲੀਨ ਚਿੱਟ ਮਿਲੇਗੀ। ਉਂਝ ਕਈ ਸ਼ਿਕਾਇਤਾਂ ਜਾਂਦੀਆਂ ਰਹਿੰਦੀਆਂ ਨੇ, ਉਹਦੇ ਚ ਕਲੀਨ ਚਿੱਟ ਪ੍ਰਧਾਨ ਮੰਤਰੀ ਨੂੰ ਮਿਲੀ ਵੀ ਹੈ। ਰਾਹੁਲ ਗਾਂਧੀ ਨੇ ਪ੍ਰਧਾਨ ਮੰਤਰੀ ਨਰਿੰਦਰ modi ਤੇ ਟਿੱਪਣੀਆਂ ਕੀਤੀਆਂ, ਇਸ ਕਰਕੇ ਰਾਹੁਲ ਗਾਂਧੀ ਨੂੰ ਵੀ ਨੋਟਿਸ ਭੇਜਿਆ ਗਿਆ। ਹੁਣ ਇਹ ਵੀ ਹੋ ਸਕਦਾ ਹੈ ਕਿ ਭਾਰਤ ਦਾ ਚੋਣ ਕਮਿਸ਼ਨ ਦੋਵੇਂ ਲੀਡਰਾਂ ਤੇ, ਪ੍ਰਧਾਨ ਮੰਤਰੀ ਨਰਿੰਦਰ modi ਤੇ ਵੀ, ਰਾਹੁਲ ਗਾਂਧੀ ਤੇ ਵੀ, ਦੋਨਾਂ ਤੇ ਭਾਵੇਂ ਇੱਕ ਇੱਕ ਦੋ ਦੋ ਦਿਨ ਚੁੱਪ ਰਹਿਣ ਦੀ ਪਾਬੰਦੀ ਲਾ ਦੇ। ਇਹ ਹੁਣ ਅਧਿਕਾਰ ਹੈ ਜਿਹੜਾ ਭਾਰਤ ਦੇ ਚੋਣ ਕਮਿਸ਼ਨ ਦਾ ਹੈ। ਪਰ ਹੁਣ ਤੱਕ 190 ਲੋਕ ਸਭਾ ਸੀਟਾਂ ਤੇ ਵੋਟਾਂ ਹੋਈਆਂ ਨੇ ਔਰ ਰਾਜਸਥਾਨ ਦੇ ਵਿੱਚ 25 ਦੀਆਂ 25 ਸੀਟਾਂ ਤੇ ਵੋਟਾਂ ਪੈ ਗਈਆਂ। 2014 ਔਰ 2019 ਚ ਰਾਜਸਥਾਨ ਦੇ ਵਿੱਚ bjp 25 ਦੀਆਂ 25 ਲੋਕ ਸਭਾ ਸੀਟਾਂ ਜਿੱਤਦੀ ਰਹੀ ਹੈ। ਇਸ ਵਾਰ ਇਹ ਮੰਨਿਆ ਜਾ ਰਿਹਾ ਹੈ ਕਿ ਪੂਰੇ ਮੁਲਕ ਦੇ ਵਿੱਚ ਕਿਸੇ ਪਾਰਟੀ ਦੀ ਹਵਾ ਨਹੀਂ ਹੈ। 2014 ਚ ਹਵਾ ਮੰਨੀ ਜਾਂਦੀ ਸੀ ਨਰਿੰਦਰ modi ਦੀ, ਕਿਉਂਕਿ ਉਦੋਂ ਅੰਨਾ ਹਜ਼ਾਰੇ ਉਹਨਾਂ ਦਾ ਅੰਦੋਲਨ ਸੀ, ਜਦੋਂ ਅਰਵਿੰਦ kejariwal, ਕਿਰਨ ਬੇਦੀ ਔਰ ਸਾਡੇ ਦੇਸ਼ ਦੇ ਸਾਬਕਾ ਫੌਜ ਮੁਖੀ ਜੇ ਜੇ ਸਿੰਘ ਲਗਾਤਾਰ ਅੰਨਾ ਹਜ਼ਾਰੇ ਦੇ ਅੰਦੋਲਨ ਦਾ ਹਿੱਸਾ ਵੀ ਬਣਦੇ ਰਹੇ ਨੇ ਔਰ ਲਗਾਤਾਰ ਇੱਕ ਵੱਡਾ ਜਨ ਲੋਕਪਾਲ ਦੇ ਨਾਂ ਤੇ ਇੱਕ ਅੰਦੋਲਨ ਵੀ ਚੱਲਿਆ। ਔਰ ਉਦੋਂ ਦੇਸ਼ ਦੇ ਵਿੱਚ ਮਨਮੋਹਨ ਸਿੰਘ ਦੀ ਸਰਕਾਰ ਸੀ ਔਰ ਮਨਮੋਹਨ ਸਿੰਘ ਦੀ ਸਰਕਾਰ ਦੇ ਖਿਲਾਫ ਇੱਕ ਵੱਡੀ ਐਂਟੀ ਇਨਕੰਬੈਂਸੀ ਉਸ ਵੇਲੇ ਬਣੀ। ਉਸ ਵੇਲੇ ਇਹ ਲੱਗਦਾ ਸੀ ਕਿ ਦੇਸ਼ ਦੇ ਵਿੱਚ ਬਦਲਾਅ ਦੀ ਲੋੜ ਹੈ ਤੇ ਉਸ ਵੇਲੇ ਨਰਿੰਦਰ modi ਗੁਜਰਾਤ ਮਾਡਲ ਲੈ ਕੇ, ਮੁਲਕ ਦੇ ਵਿੱਚ ਵਿਕਾਸ ਦਾ ਮਾਡਲ ਲੈ ਕੇ bjp ਨੇ ਉਹਨਾਂ ਨੂੰ ਉਮੀਦਵਾਰ ਬਣਾਇਆ। ਗੋਆ 'ਚ ਸੰਮੇਲਨ ਹੋਇਆ ਸੀ। ਪ੍ਰਕਾਸ਼ ਸਿੰਘ badal ਨੇ ਸਭ ਤੋਂ ਪਹਿਲਾਂ ਨਰਿੰਦਰ modi ਦੇ ਪ੍ਰਧਾਨ ਮੰਤਰੀ ਦਾ ਉਮੀਦਵਾਰ ਬਣਨ ਦਾ ਸਵਾਗਤ ਕੀਤਾ ਸੀ ਔਰ ਅੱਜ ਭਾਰਤੀ ਜਨਤਾ ਪਾਰਟੀ ਔਰ ਅਕਾਲੀ ਵੱਖ-ਵੱਖ ਨੇ। 10 ਸਾਲਾਂ ਦੇ ਵਿੱਚ ਅਕਾਲੀ ਦਲ ਬਹੁਤ ਪਿੱਛੇ ਪੈ ਗਿਆ ਤੇ bjp ਬਹੁਤ ਅੱਗੇ ਨਿਕਲ ਗਈ। ਹਾਲਾਂਕਿ punjab 'ਚ bjp ਉੱਥੇ ਹੀ ਖੜੀ ਹੈ ਜਿੱਥੇ bjp ਪਹਿਲਾਂ ਸੀ, ਭਾਵੇਂ ਬਹੁਤ ਸਾਰੇ bjp ਦੇ ਵਿੱਚ ਲੋਕ ਗਏ ਜਾਂ bjp ਨੇ ਵੀ ਦੂਜੀਆਂ ਪਾਰਟੀਆਂ 'ਚ ਬਹੁਤ ਸੰਨਮਾਰੀ ਕੀਤੀ ਹੈ। ਮੈਂ ਵਾਪਸ ਜੇ ਕੇਂਦਰੀ ਪੋਲਿਟਿਕਸ 'ਚ ਮੁੜਾਂ, ਕਰਨਾਟਕਾ ਦੇ ਵਿੱਚ ਲਗਾਤਾਰ 48 ਸੀਟਾਂ ਦੇ ਲਈ bjp ਔਰ congress 'ਚ ਮੁਕਾਬਲਾ ਹੈ। ਬਿਹਾਰ, ਉੱਤਰ ਪ੍ਰਦੇਸ਼, ਮਹਾਰਾਸ਼ਟਰ, ਅੱਜ ਕਿਸੇ ਦੀ ਲਹਿਰ ਨਹੀਂ। 2019 ਦੇ ਵਿੱਚ ਪੁਲਵਾਮਾ ਦਾ ਬਹੁਤ ਵੱਡਾ ਅਟੈਕ ਹੋਇਆ, ਸਾਡੇ ਫੌਜੀ ਸ਼ਹੀਦ ਹੋਏ, ਮੁਲਕ ਦੇ ਵਿੱਚ ਇੱਕ ਦੁੱਖ ਦੀ ਗੱਲ ਸੀ ਔਰ bjp ਸਰਕਾਰ ਨੇ ਸਰਜੀਕਲ ਸਟ੍ਰਾਈਕ ਕੀਤੀ ਔਰ ਇੱਕ ਲਹਿਰ ਨਰਿੰਦਰ modi ਦੇ ਹੱਕ 'ਚ ਬਣੀ ਕਿ ਇੱਕ ਮਜ਼ਬੂਤ ਪ੍ਰਧਾਨ ਮੰਤਰੀ ਹੈ। ਪਰ ਇਸ ਵਾਰ ਜਿਹੜੇ ਮੁੱਦੇ ਨੇ ਉਹ ਗਰੀਬੀ ਹੈ, ਇਸ ਵਾਰ ਜਿਹੜੇ ਮੁੱਦੇ ਨੇ ਉਹ ਬੇਰੁਜ਼ਗਾਰੀ ਦੇ ਨੇ, ਇਸ ਵਾਰ ਜਿਹੜੇ ਮੁੱਦੇ ਨੇ ਉਹ ਆਰਥਿਕ ਵਿਕਾਸ ਦੇ ਵਿੱਚ ਕਮਜ਼ੋਰੀ ਹੈ, ਇਸ ਵਾਰ ਜਿਹੜੇ ਮੁੱਦੇ ਨੇ ਉਹ ਡਾਲਰ ਦਾ, ਅਮਰੀਕਨ ਡਾਲਰ ਦਾ 82 ਰੁਪਏ ਪਾਰ ਕਰ ਜਾਣਾ ਮੁੱਦਾ ਹੈ, ਜਿਹੜਾ ਡਾਲਰ ਮਨਮੋਹਨ ਸਿੰਘ ਵੇਲੇ ਕਦੀ 60-61 ਰੁਪਏ ਨਹੀਂ ਸੀ ਵਧਿਆ ਔਰ ਜਿਸ ਡਾਲਰ ਨੂੰ ਘਟਾਉਣ ਦੇ bjp ਵੱਲੋਂ ਔਰ ਨਰਿੰਦਰ modi ਉਹਨਾਂ ਵੱਲੋਂ ਦਾਅਵੇ ਕੀਤੇ ਜਾਂਦੇ ਸੀ ਕਿ ਜੇ ਸਾਡੀ ਸਰਕਾਰ ਆ ਗਈ ਤੇ ਡਾਲਰ ਕਮਜ਼ੋਰ ਹੋਏਗਾ ਤੇ ਰੁਪਈਆ ਮਜ਼ਬੂਤ ਹੋਏਗਾ, ਜਦਕਿ ਹੋ ਉਲਟ ਰਿਹਾ, ਰੁਪਈਆ ਕਮਜ਼ੋਰ ਹੋ ਰਿਹਾ ਤੇ ਡਾਲਰ ਮਜ਼ਬੂਤ ਹੋ ਰਿਹਾ। ਹੁਣ 1 ਡਾਲਰ ਦੇ 82 ਰੁਪਏ ਮਿਲਦੇ ਨੇ ਤੇ ਮਨਮੋਹਨ ਸਿੰਘ ਵੇਲੇ 1 ਡਾਲਰ ਦੇ 62 ਰੁਪਏ ਮਿਲਦੇ ਨੇ। ਆਮ ਲੋਕ ਖੁਸ਼ ਹੋ ਸਕਦੇ ਨੇ ਕਿ modi ਵੇਲੇ ਸਾਨੂੰ 1 ਡਾਲਰ ਦੇ 82 ਰੁਪਏ ਮਿਲਦੇ ਨੇ ਤੇ ਮਨਮੋਹਨ ਸਿੰਘ ਵੇਲੇ 62 ਰੁਪਏ ਮਿਲਦੇ ਸੀ, ਪਰ ਦੇਸ਼ ਦੀ ਆਰਥਿਕਤਾ ਦਾ ਇਹਦੇ ਨਾਲ ਨੁਕਸਾਨ ਹੈ, ਕਿਉਂਕਿ ਅਸੀਂ ਆਪਣੇ ਰੁਪਈਏ ਦੇ ਨਾਲ, ਮੁਲਕ ਆਪਣੇ ਰੁਪਈਏ ਦੇ ਨਾਲ ਡਾਲਰ ਖਰੀਦਦਾ। ਜਦੋਂ ਸਾਨੂੰ 1 ਡਾਲਰ ਦਾ 82 ਰੁਪਏ ਮਿਲ ਰਿਹਾ ਹੈ, ਇਹਦਾ ਮਤਲਬ ਹੈ ਸਾਡਾ ਮੁਲਕ 1 ਡਾਲਰ ਖਰੀਦਣ ਲਈ 82 ਰੁਪਏ ਖਰਚ ਰਿਹਾ। ਸੋ ਇਹਨੂੰ ਇਸ ਰੂਪ ਦੇ ਵਿੱਚ ਵੀ ਅਸੀਂ ਦੇਖ ਸਕਦੇ ਹਾਂ ਕਿ ਸਾਨੂੰ ਡਾਲਰ ਮਹਿੰਗਾ ਮਿਲ ਰਿਹਾ ਦੇਸ਼ ਦੇ ਤੌਰ ਤੇ ਉੱਤੇ। ਹੁਣ ਇਹ ਸਾਰੇ ਮੁੱਦੇ, 2 ਕਰੋੜ ਨੌਕਰੀਆਂ, ਸਟਾਰਟਅਪ ਦੀ ਗੱਲ ਹੋਈ, ਦੁਨੀਆ ਜਿਹੜੀ ਹੈ ਉਹ ਨਿਰੰਤਰ ਵਿਕਾਸ ਕਰਦੀ ਹੈ। 2014 ਤੋਂ ਪਹਿਲਾਂ ਵੀ ਦੇਸ਼ ਦੇ ਵਿੱਚ ਉਦਯੋਗ ਲੱਗਦੇ ਸੀ, ਵੱਡੇ ਵੱਡੇ ਉਦਯੋਗਪਤੀ ਸੀ, ਉਹਨਾਂ ਸਾਰਿਆਂ ਦਾ ਉਦਯੋਗ bjp ਨੇ ਵਿਕਸਿਤ ਨਹੀਂ ਕੀਤਾ, ਇਸ ਮੁਲਕ ਨੇ ਵਿਕਸਿਤ ਕੀਤਾ, ਕਿਉਂਕਿ ਮੁਲਕ ਦੇ ਵਿੱਚ ਜਿਹੜੇ ਸਾਡੇ ਬਸ਼ਿੰਦੇ ਨੇ, ਆਮ ਲੋਕ ਆ, ਅਸੀਂ ਸਾਰੇ ਕਾਮੇ ਆ, ਕਿਰਤੀ ਆ, ਬਾਬਾ ਵਿਸ਼ਵਕਰਮਾ ਦੇ ਅਸੀਂ ਭਗਤ ਹਾਂ ਔਰ ਅਸੀਂ ਹੱਥੀਂ ਕਿਰਤ ਦਾ ਜਿਹੜਾ ਅਸੂਲ ਹੈ ਉਹਨੂੰ ਮੰਨਦੇ ਹਾਂ। ਇਸ ਕਰਕੇ ਉਦਯੋਗ, ਕਾਰੋਬਾਰ ਇਹ ਸਾਰੇ ਲਗਾਤਾਰ ਚੱਲਣੇ ਨੇ, ਪਰ ਜਿਸ ਤਰ੍ਹਾਂ ਦੇ ਦਾਅਵੇ ਕੀਤੇ ਜਾ ਰਹੇ ਸੀ bjp ਵੱਲੋਂ ਅੱਛੇ ਦਿਨ ਆਏਂਗੇ, ਉਹ ਅੱਛੇ ਦਿਨ ਨਹੀਂ ਆਏ ਤੇ ਹੁਣ ਉਹਨਾਂ ਅੱਛੇ ਦਿਨਾਂ ਤੇ ਡਿਬੇਟ ਹੋ ਰਹੀ ਹੈ। ਸੋ ਹੁਣ ਮੁਲਕ ਦੇ ਵਿੱਚ ਭਾਵੇਂ ਭਾਰਤੀ ਜਨਤਾ ਪਾਰਟੀ ਜਾਂ ਕੁਝ ਪਾਰਟੀਆਂ ਧਾਰਮਿਕ ਮੁੱਦਿਆਂ ਨੂੰ ਉਭਾਰ ਰਹੀਆਂ ਨੇ, ਭਾਵੇਂ ਪ੍ਰਧਾਨ ਮੰਤਰੀ ਨਰਿੰਦਰ modi ਨੇ congress ਉੱਪਰ ਇੱਕ ਵੱਡਾ ਇਲਜ਼ਾਮ ਲਾਇਆ ਉਹਨਾਂ ਦੇ ਮੈਨੀਫੈਸਟੋ ਦੇ ਜ਼ਰੀਏ ਕਿ ਮਹਿਲਾਵਾਂ ਦਾ ਮੰਗਲ ਸੂਤਰ ਖਤਰੇ 'ਚ ਹੈ, ਇੱਕ ਘੱਟ ਗਿਣਤੀ ਭਾਈਚਾਰੇ ਤੇ ਵੀ ਉਹਨਾਂ ਨੇ congress ਦਾ ਨਾਂ ਲੈ ਕੇ ਉਹਨਾਂ ਨੂੰ ਰਾਖਵਾਂਕਰਨ ਦੇਣ ਦੀ ਗੱਲ ਕੀਤੀ। ਪਰ ਤਮਾਮ ਇਹਨਾਂ ਸਾਰੇ ਭਾਸ਼ਣਾਂ ਦੇ ਇਸ ਵਾਰ ਲੋਕ ਅਸਲ ਮੁੱਦਿਆਂ ਤੇ ਗੱਲ ਜ਼ਿਆਦਾ ਕਰ ਰਹੇ ਨੇ। ਸ਼ਾਇਦ ਇਹ ਸਾਡੇ ਮੁਲਕ ਦੀ ਖੁਸ਼ਕਿਸਮਤੀ ਹੈ। ਇਸੇ ਕਰਕੇ 2024 ਦੀਆਂ ਚੋਣਾਂ ਦੇ ਵਿੱਚ ਕਿਸੇ ਪਾਰਟੀ ਦੀ ਲਹਿਰ ਨਹੀਂ ਹੈ, ਨਾ punjab 'ਚ ਕਿਸੇ ਪਾਰਟੀ ਵਿਸ਼ੇਸ਼ ਦੀ ਲਹਿਰ ਹੈ ਤੇ ਨਾ ਮੁਲਕ 'ਚ ਕਿਸੇ ਪਾਰਟੀ ਵਿਸ਼ੇਸ਼ ਦੀ ਲਹਿਰ ਹੈ। ਇਹ ਲਹਿਰਹੀਣ ਚੋਣਾਂ ਨੇ। ਇਹਦਾ ਮਤਲਬ ਹੈ ਜਿਹਦੇ ਵਿੱਚ ਜਿੰਨੀ ਸਮਰੱਥਾ ਹੋਏਗਾ, ਜਿਹਦੇ ਵਿੱਚ ਜਿੰਨੀ ਸਮਰੱਥਾ ਹੋਏਗੀ, ਉਹ ਓਨਾ ਫੀਸਦ ਵੋਟ ਹਾਸਲ ਕਰੇਗਾ ਤੇ ਬਾਅਦ ਦੇ ਵਿੱਚ 4 ਜੂਨ ਨੂੰ ਪਤਾ ਲੱਗੇਗਾ ਕਿ ਕਿਹਦੇ ਖਾਤੇ ਦੇ ਵਿੱਚ ਕਿੰਨੀਆਂ ਵੋਟਾਂ ਨਿਕਲੀਆਂ ਨੇ ਤੇ ਕਿੰਨੀਆਂ ਵੋਟਾਂ ਨਹੀਂ ਨਿਕਲੀਆਂ। ਇਹਦੇ ਹਿਸਾਬ ਦੇ ਨਾਲ ਇਸ ਵਾਰ ਦੀ ਜਿਹੜੀ ਸਿਆਸਤ ਹੈ, ਇਹ ਤੈਅ ਹੋਏਗੀ। ਸੋ ਦੂਸਰੇ ਗੇੜ ਦੀਆਂ ਵੋਟਾਂ 190 ਸੀਟਾਂ ਤੇ ਵੋਟਾਂ ਹੋਈਆਂ, ਜਿਵੇਂ ਮੈਂ ਪਹਿਲਾਂ ਕਿਹਾ, ਬਿਨਾਂ ਲਹਿਰ ਤੋਂ ਵੋਟਾਂ ਪੈ ਰਹੀਆਂ ਨੇ, ਸਾਰੀਆਂ ਪਾਰਟੀਆਂ ਆਪਣਾ ਜ਼ੋਰ ਲਾ ਰਹੀਆਂ ਨੇ। ਹੁਣ ਅਗਲੀ ਖਬਰ ਦਾ ਰੁਖ ਕਰੀਏ। punjab ਦੇ ਵਿੱਚ ਅਮ੍ਰਿਤਪਾਲ ਸਿੰਘ ਦੇ ਮਾਤਾ ਬਲਵਿੰਦਰ kaur ਨੇ ਕੱਲ ਐਲਾਨ ਕਰ ਦਿੱਤਾ ਕਿ ਅਮ੍ਰਿਤਪਾਲ ਸਿੰਘ ਚੋਣ ਲੜਨਗੇ। ਉਂਝ ਅਮ੍ਰਿਤਪਾਲ ਉਹਨਾਂ ਦੇ ਵਕੀਲ ਨੇ ਵੀ ਕੁਝ ਦਿਨ ਪਹਿਲਾਂ ਇਹ ਦਾਅਵਾ ਕੀਤਾ ਸੀ ਕਿ ਅਮ੍ਰਿਤਪਾਲ ਸਿੰਘ ਨੇ ਆਜ਼ਾਦ ਚੋਣ ਲੜਨ ਲਈ ਹਾਮੀ ਭਰੀ ਹੈ। ਫਿਰ ਉਹਨਾਂ ਦੇ ਪਿਤਾ ਤਰਸੇਮ ਸਿੰਘ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਗਏ 24 ਤਰੀਕ ਨੂੰ ਔਰ ਉਹਨਾਂ ਨੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਜਾ ਕੇ ਮੁਲਾਕਾਤ ਕੀਤੀ ਅਮ੍ਰਿਤਪਾਲ ਨੂੰ। ਉਸ ਵੇਲੇ ਉਹਨਾਂ ਨੇ ਕਿਹਾ ਕਿ ਸਾਡੀ ਮੁਲਾਕਾਤ ਬਹੁਤ ਚੰਗੀ ਨਹੀਂ ਹੋਈ, ਖੁੱਲ੍ਹ ਕੇ ਸਾਡੀ ਗੱਲਬਾਤ ਨਹੀਂ ਹੋ ਸਕੀ, ਆਉਂਦੇ ਸਮੇਂ 'ਚ ਅਸੀਂ ਦੱਸਾਂਗੇ ਸਲਾਹ ਮਸ਼ਵਰਾ ਕਰਕੇ। ਸੋ ਹੋ ਸਕਦਾ ਅਮ੍ਰਿਤਪਾਲ ਸਿੰਘ ਦੇ ਪਿਤਾ ਨੇ ਪਹਿਲਾਂ ਆਪਣੀ ਪਤਨੀ ਨਾਲ ਗੱਲ ਕਰਨੀ ਹੋਵੇ, ਬਲਵਿੰਦਰ kaur ਨਾਲ, ਤਰਸੇਮ ਸਿੰਘ ਨੇ, ਤਰਸੇਮ ਸਿੰਘ ਦੇ ਭਰਾ ਅਮ੍ਰਿਤਪਾਲ ਸਿੰਘ ਦੇ ਚਾਚਾ ਜੀ ਵੀ ਨਾਲ ਗਏ ਸੀ। ਹੁਣ ਕੱਲ ਬਲਵਿੰਦਰ kaur ਉਹਨਾਂ ਨੇ ਐਲਾਨ ਕੀਤਾ ਕਿ ਅਮ੍ਰਿਤਪਾਲ ਸਿੰਘ ਆਜ਼ਾਦ ਚੋਣ ਲੜਨਗੇ। ਹੁਣ ਆਉਂਦੇ ਦਿਨਾਂ ਦੇ ਵਿੱਚ ਇਹ ਸਵਾਲ ਬਹੁਤ ਵੱਡਾ ਹੈ ਕਿ ਅਮ੍ਰਿਤਪਾਲ ਸਿੰਘ ਔਰ ਉਸ ਦੇ ਸਾਥੀ ਜਿਹੜੇ ਨੈਸ਼ਨਲ ਸਿਕਿਉਰਿਟੀ ਐਕਟ ਦੀ ਧਾਰਾ ਲੱਗਣ ਤੋਂ ਬਾਅਦ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਨੇ। ਨੈਸ਼ਨਲ ਸਿਕਿਉਰਿਟੀ ਐਕਟ ਜਦੋਂ ਕਿਸੇ ਤੇ ਲਾਇਆ ਜਾਂਦਾ ਹੈ ਤੇ ਕਿਸੇ ਵੀ ਵਿਅਕਤੀ ਨੂੰ 1 ਸਾਲ ਬਿਨਾਂ ਜ਼ਮਾਨਤ ਦਿੱਤੇ, ਬਿਨਾਂ ਕੇਸ ਚਲਾਏ ਅਦਾਲਤ 'ਚ ਰੱਖਿਆ ਜਾ ਸਕਦਾ ਹੈ, ਜੇਲ੍ਹ 'ਚ ਰੱਖਿਆ ਜਾ ਸਕਦਾ ਹੈ। ਪਰ ਇਸ ਦਰਮਿਆਨ ਇੱਕ ਬੋਰਡ ਬਣਦਾ ਹੈ, ਉਸ ਬੋਰਡ ਦੇ ਵਿੱਚ ਸੁਣਵਾਈ ਸ਼ੁਰੂ ਹੋ ਸਕਦੀ ਹੈ ਅਪੀਲ ਕਰਨ ਤੇ। ਪਰ ਹਾਲੇ ਤੱਕ ਵੀ ਅਮ੍ਰਿਤਪਾਲ ਸਿੰਘ ਤੇ ਨੈਸ਼ਨਲ ਸਿਕਿਉਰਿਟੀ ਐਕਟ ਬਰਕਰਾਰ ਹੈ ਔਰ ਸਰਕਾਰਾਂ ਨੇ ਇੱਕ ਅਗਲੇ ਸਾਲ ਲਈ ਵੀ ਉਹਨਾਂ ਨੂੰ ਇਸ ਐਕਟ ਦੇ ਵਿੱਚ ਜੇਲ੍ਹ ਦੇ ਵਿੱਚ ਰੱਖਿਆ ਹੈ। ਸੋ ਨੈਸ਼ਨਲ ਸਿਕਿਉਰਿਟੀ ਐਕਟ ਵਧਾਇਆ ਗਿਆ। ਹੁਣ ਇਹਨਾਂ ਮੁੱਦਿਆਂ ਤੇ ਅਮ੍ਰਿਤਪਾਲ ਦੇ ਸਾਥੀ ਪ੍ਰਚਾਰ ਕਰਨਗੇ ਔਰ ਅਮ੍ਰਿਤਪਾਲ ਸਿੰਘ ਲਈ ਜੇਲ੍ਹ ਚੋਂ ਵੋਟਾਂ ਮੰਗਣਗੇ। ਭਾਰਤ ਦੇ ਕਾਨੂੰਨ ਦੇ ਮੁਤਾਬਕ ਭੀਮ ਰਾਓ ਡਾਕਟਰ ਅੰਬੇਦਕਰ ਸਾਹਿਬ ਨੇ ਜਿਹੜਾ ਸਾਡਾ ਕਾਨੂੰਨ ਬਣਾਇਆ, ਸੰਵਿਧਾਨ ਬਣਾਇਆ, ਉਸ ਸੰਵਿਧਾਨ ਦੇ ਵਿੱਚ ਕੋਈ ਵੀ ਵਿਅਕਤੀ ਜਦ ਤੱਕ ਅਦਾਲਤ ਵੱਲੋਂ ਦੋਸ਼ੀ ਸਾਬਤ ਹੋਣ ਤੋਂ ਬਾਅਦ ਉਹ ਸਜ਼ਾ ਨਾ ਕੱਟ ਰਿਹਾ ਹੋਵੇ 2-3 ਸਾਲ ਦੀ ਸਜ਼ਾ ਤੋਂ ਬਿਨਾਂ, ਉਹ ਚੋਣ ਲੜ ਸਕਦਾ ਹੈ। ਅੰਮ੍ਰਿਤਪਾਲ ਤੇ ਕੋਈ ਵੀ ਦੋਸ਼ ਹਾਲੇ ਸਾਬਤ ਨਹੀਂ ਹੋਇਆ, ਉਹ ਚੋਣ ਲੜ ਸਕਦਾ ਹੈ, ਆਜ਼ਾਦ ਕਾਗਜ਼ ਭਰ ਸਕਦਾ ਹੈ। ਹੁਣ ਜਦੋਂ ਅੰਮ੍ਰਿਤਪਾਲ ਸਿੰਘ ਕਾਗਜ਼ ਭਰੇਗਾ, ਆਜ਼ਾਦ ਚੋਣ ਲੜੇਗਾ, ਸਵਾਲ ਇਹ ਹੈ, ਅਕਾਲੀ ਦਲ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਮੰਗ ਕਰਦਾ ਰਿਹਾ, ਸਾਰੇ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਕਰਦਾ ਰਿਹਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਡਿਬਰੂਗੜ੍ਹ 'ਚ ਬੰਦ ਨੌਜਵਾਨਾਂ ਤੇ ਐਨਐਸਏ ਲੱਗਣ ਦਾ ਵਿਰੋਧ ਕਰਦੀ ਰਹੀ ਹੈ। ਅਕਾਲੀ ਦਲ ਵੀ ਸਿੱਖ ਨੌਜਵਾਨਾਂ ਤੇ ਐਨਐਸਏ ਲੱਗਣ ਦਾ ਵਿਰੋਧ ਕਰਦਾ ਰਿਹਾ। ਬੰਦੀ ਸਿੰਘਾਂ ਦੀ ਰਿਹਾਈ ਦਾ ਅਕਾਲੀ ਦਲ ਦਾ ਅੰਦੋਲਨ ਹੈ। ਲੱਖਾਂ ਦਸਤਖਤ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਔਰ ਹੋਰ ਅਹੁਦੇਦਾਰ ਪੰਜਾਬ ਦੇ ਗਵਰਨਰ ਨੂੰ ਕਾਗਜ਼ ਸੌਂਪ ਕੇ ਆਏ ਨੇ, ਦਸਤਖਤ ਵਾਲੇ ਫਾਰਮ ਸੌਂਪ ਕੇ ਆਏ ਨੇ। ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਅਕਾਲੀ ਦਲ ਕੀ ਸਟੈਂਡ ਇਸ ਮੁੱਦੇ ਤੇ ਰੱਖਣਗੇ ਅੰਮ੍ਰਿਤਪਾਲ ਸਿੰਘ ਦੇ ਚੋਣ ਲੜਨ ਦੇ ਐਲਾਨ ਤੋਂ ਬਾਅਦ? ਅਗਲੇ 1-2 ਦਿਨਾਂ ਦੇ ਵਿੱਚ ਲੱਗਦਾ ਹੈ ਕਿ ਅਕਾਲੀ ਦਲ ਔਰ ਐਸਜੀਪੀਸੀ ਖੁੱਲ੍ਹ ਕੇ ਆਪਣੀ ਸਥਿਤੀ ਸਪਸ਼ਟ ਕਰਨਗੇ। ਕੀ ਸ਼੍ਰੋਮਣੀ ਅਕਾਲੀ ਦਲ ਹੁਣ ਖਡੂਰ ਸਾਹਿਬ 'ਚ ਉਮੀਦਵਾਰ ਉਤਾਰੇਗਾ? ਇਹ ਸਵਾਲ ਸਭ ਤੋਂ ਵੱਡਾ ਹੈ। ਸਿਮਰਨਜੀਤ ਸਿੰਘ ਮਾਨ ਪਹਿਲਾਂ ਵੀ ਇਸ ਗੱਲ ਦੀ ਵਕਾਲਤ ਕਰਦੇ ਰਹੇ ਨੇ ਕਿ ਅੰਮ੍ਰਿਤਪਾਲ ਸਿੰਘ ਨੂੰ ਚੋਣ ਲੜਨੀ ਚਾਹੀਦੀ ਹੈ। ਹੁਣ ਜਦੋਂ ਅੰਮ੍ਰਿਤਪਾਲ ਸਿੰਘ ਕਿਸੇ ਪਾਰਟੀ ਦੇ ਉਮੀਦਵਾਰ ਨਹੀਂ ਬਣੇ, ਹਾਲੇ ਤੱਕ ਉਹ ਨਹੀਂ ਬਣੇ, ਨਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਔਰ ਨਾ ਕਿਸੇ ਹੋਰ ਪਾਰਟੀ ਦੇ, ਕਿ ਦੂਜੀਆਂ ਪਾਰਟੀਆਂ ਪੰਥਕ ਏਜੰਡੇ ਦੇ ਤਹਿਤ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਹੋਵੇ, ਕਿ ਇਹਨਾਂ ਮਸਲਿਆਂ ਨੂੰ ਆਧਾਰ ਬਣਾ ਕੇ, ਔਰ ਮੂਲ ਰੂਪ ਦੇ ਵਿੱਚ ਦੋ ਪਾਰਟੀਆਂ ਨੇ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਔਰ ਸ਼੍ਰੋਮਣੀ ਅਕਾਲੀ ਦਲ, ਕੀ ਇਹ ਦੋਵੇਂ ਪਾਰਟੀਆਂ ਸਮਰਥਨ ਕਰਨਗੀਆਂ ਅੰਮ੍ਰਿਤਪਾਲ ਸਿੰਘ ਦੀ ਉਮੀਦਵਾਰੀ ਦਾ? ਜਦੋਂ ਪੰਜਾਬ ਡੈਮੋਕ੍ਰੈਟਿਕ ਅਲਾਇੰਸ ਦੇ ਵਿੱਚ ਸੁਖਪਾਲ ਖਹਿਰਾ ਬਠਿੰਡੇ ਤੋਂ ਚੋਣ ਲੜੇ ਸੀ ਤੇ ਬੀਬੀ ਖਾਲੜਾ ਨੂੰ ਖਡੂਰ ਸਾਹਿਬ ਤੋਂ ਉਮੀਦਵਾਰ ਬਣਾਇਆ ਗਿਆ ਸੀ, ਪਰ ਉਹ ਜਿੱਤ ਨਹੀਂ ਸਕੇ। ਪਰ ਕੀ ਅੰਮ੍ਰਿਤਪਾਲ ਸਿੰਘ ਦਾ ਦੂਸਰੀਆਂ ਧਿਰਾਂ ਸਮਰਥਨ ਕਰਨਗੀਆਂ? ਉਦੋਂ ਬਾਕੀ ਧਿਰਾਂ ਨੇ ਆਪਣੇ ਉਮੀਦਵਾਰ ਖੜੇ ਕੀਤੇ। ਕੀ ਅੰਮ੍ਰਿਤਪਾਲ ਸਿੰਘ ਦੇ ਸਾਹਮਣੇ ਕੀ ਅਕਾਲੀ ਦਲ ਇਹ ਤੈਅ ਕਰੇਗਾ ਕਿ ਅਸੀਂ ਚੋਣ ਨਹੀਂ ਲੜਨੀ? ਹਾਲਾਂਕਿ ਇਹ ਅਕਾਲੀ ਦਲ ਨੇ ਫੈਸਲਾ ਕਰਨਾ ਹੈ। ਮੈਨੂੰ ਲੱਗਦਾ ਆਉਂਦੇ ਦਿਨਾਂ ਦੇ ਵਿੱਚ ਸੁਖਬੀਰ ਸਿੰਘ badal ਜਾਂ ਤਾਂ ਕੋਈ ਕਮੇਟੀ ਬਣਾ ਸਕਦੇ ਨੇ ਜਾਂ ਉਹ ਪਾਰਟੀ ਦੀ meeting ਬੁਲਾ ਕੇ ਫੈਸਲਾ ਕਰ ਸਕਦੇ ਨੇ ਕਿ ਅੰਮ੍ਰਿਤਪਾਲ ਸਿੰਘ ਦੇ ਮਾਮਲੇ ਦੇ ਵਿੱਚ ਕੀ ਕੀਤਾ ਜਾਵੇ, ਕੀ ਚੋਣ ਲੜੀ ਜਾਵੇ ਜਾਂ ਅੰਮ੍ਰਿਤਪਾਲ ਸਿੰਘ ਦਾ ਸਮਰਥਨ ਕਰਕੇ ਜਾਂ ਚੁੱਪ ਰਹਿ ਕੇ ਉਮੀਦਵਾਰ ਨਾ ਉਤਾਰਿਆ ਜਾਵੇ। ਚੁੱਪ ਰਹਿਣ ਦਾ ਮਤਲਬ ਹੋਏਗਾ ਕਿ ਅੰਮ੍ਰਿਤਪਾਲ ਸਿੰਘ ਦਾ ਜਿਹੜਾ ਏਜੰਡਾ ਹੈ, ਅੰਮ੍ਰਿਤਪਾਲ ਸਿੰਘ ਦਾ ਏਜੰਡਾ ਨਸ਼ਿਆਂ ਦੇ ਖਿਲਾਫ ਲੜਾਈ ਵੀ ਹੈ ਔਰ ਨੌਜਵਾਨਾਂ ਨੂੰ ਸਿੱਖੀ ਦੇ ਨਾਲ ਜੋੜਨ ਦਾ ਅਭਿਆਨ ਵੀ ਹੈ। ਅੰਮ੍ਰਿਤ ਸੰਚਾਰ ਮੁਹਿੰਮ ਅਮ੍ਰਿਤਪਾਲ ਸਿੰਘ ਨੇ ਬਹੁਤ ਮਿਹਨਤ ਕੀਤੀ। ਹਾਲਾਂਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਬਹੁਤ ਲੰਮੇ ਸਮੇਂ ਤੋਂ ਅੰਮ੍ਰਿਤ ਸੰਚਾਰ ਮੁਹਿੰਮ ਚੱਲਦੀ ਹੈ। ਲੋਕ ਸਿੱਖੀ ਨਾਲ ਜੁੜਦੇ ਨੇ, ਨੌਜਵਾਨ ਸਿੱਖੀ ਨਾਲ ਜੁੜਦੇ ਨੇ ਔਰ ਸਿੱਖੀ ਮਰਿਆਦਾ ਦੇ ਵਿੱਚ ਆਉਂਦੇ ਨੇ। ਪਰ ਅਮ੍ਰਿਤਪਾਲ ਸਿੰਘ ਦੀ ਜਿਹੜੀ ਉਮੀਦਵਾਰੀ ਹੈ, ਉਹਦੇ ਤੇ ਅਕਾਲੀ ਦਲ ਦਾ ਰੁਖ ਅਕਾਲੀ ਦਲ ਦੇ ਪੰਥਕ ਏਜੰਡੇ ਨੂੰ ਲੈ ਕੇ ਬਹੁਤ ਅਹਿਮ ਹੈ। ਅਗਰ ਅਕਾਲੀ ਦਲ ਅਮ੍ਰਿਤਪਾਲ ਸਿੰਘ ਦਾ ਸਮਰਥਨ ਕਰਦਾ ਹੈ ਤੇ ਬਾਕੀ ਦੀਆਂ 12 ਲੋਕ ਸਭਾ ਸੀਟਾਂ ਤੋਂ ਅਗਰ ਅਕਾਲੀ ਦਲ ਸਮਰਥਨ ਕਰ ਦਿੰਦਾ ਹੈ ਅਮ੍ਰਿਤਪਾਲ ਸਿੰਘ ਦਾ ਔਰ ਚੋਣ ਨਹੀਂ ਲੜਦਾ ਅਮ੍ਰਿਤਪਾਲ ਸਿੰਘ ਦੇ ਖਿਲਾਫ ਔਰ ਸਮਰਥਨ ਕਰ ਦਿੰਦਾ ਹੈ, ਤੇ ਬਾਕੀ ਦੀਆਂ 12 ਲੋਕ ਸਭਾ ਸੀਟਾਂ ਤੇ ਸ਼੍ਰੋਮਣੀ ਅਕਾਲੀ ਦਲ ਪੰਥਕ ਏਜੰਡੇ ਨੂੰ ਅੱਗੇ ਵਧਾ ਸਕਦਾ ਹੈ। ਹਾਲਾਂਕਿ ਪੰਜਾਬ ਦੇ ਵਿੱਚ ਸਾਰੇ ਭਾਈਚਾਰੇ ਅਮ੍ਰਿਤਪਾਲ ਸਿੰਘ ਦੇ ਜਿਹੜੇ ਚੰਗੇ ਕੰਮ ਨੇ, ਨਸ਼ਿਆਂ ਦੇ ਖਿਲਾਫ ਲੜਾਈ ਹੈ, ਉਹਦਾ ਸਮਰਥਨ ਕਰਦੇ ਨੇ। ਕੁਝ ਗੱਲਾਂ ਦੇ ਨਾਲ ਅਮ੍ਰਿਤਪਾਲ ਸਿੰਘ ਦੇ ਨਾਲ ਵਖਰੇਵੇਂ ਨੇ। ਅਮ੍ਰਿਤਪਾਲ ਸਿੰਘ ਜਿਸ ਤਰ੍ਹਾਂ ਨਾਲ ਹਥਿਆਰਬੰਦ ਸਾਥੀਆਂ ਦੇ ਨਾਲ ਚੱਲਦੇ ਨੇ, ਉਹਦੇ ਤੇ ਕਾਨੂੰਨੀ ਸਪਸ਼ਟਤਾ ਲੋਕਾਂ ਤੱਕ ਨਹੀਂ ਹੈ। ਅਮ੍ਰਿਤਪਾਲ ਸਿੰਘ ਦੀ ਖਾਲਿਸਤਾਨ ਦੇ ਪ੍ਰਤੀ ਜਿਹੜੀ ਮੰਗ ਹੈ, ਉਹਦੇ ਨਾਲ ਵੱਡੀ ਗਿਣਤੀ ਨਹੀਂ ਹੈ। ਪਰ ਕੁਝ ਕੰਮ ਅਮ੍ਰਿਤਪਾਲ ਸਿੰਘ ਦੇ, ਭਾਵੇਂ ਉਹ ਅੰਮ੍ਰਿਤ ਸੰਚਾਰ ਦੀ ਮੁਹਿੰਮ ਹੈ, ਭਾਵੇਂ ਨਸ਼ਿਆਂ ਦੇ ਖਿਲਾਫ ਲੜਾਈ ਹੈ, ਉਹਦਾ ਹਰ ਧਿਰ ਸਮਰਥਨ ਕਰਦੀ ਹੈ। ਹੁਣ ਖਾਲਿਸਤਾਨ ਦੀ ਮੰਗ ਸਿਮਰਨਜੀਤ ਸਿੰਘ ਮਾਨ ਵੀ ਕਰਦੇ ਨੇ ਤੇ ਸੰਗਰੂਰ 'ਚ ਲੋਕ ਜ਼ਿਮਨੀ ਚੋਣ 'ਚ ਸਿਮਰਨਜੀਤ ਸਿੰਘ ਮਾਨ ਨੂੰ ਜਿਤਾ ਦਿੰਦੇ ਨੇ। ਲੋਕਾਂ ਦਾ ਕਈ ਵਾਰੀ ਜਦੋਂ ਜਿਹੜਾ ਵੋਟ ਪਾਉਣ ਦਾ ਢੰਗ ਹੈ, ਉਹ ਕਿਸੇ ਵਿਸ਼ੇਸ਼ ਸਮੇਂ ਦੇ ਵਿੱਚ ਕਿਸੇ ਵਿਸ਼ੇਸ਼ ਮੁੱਦੇ ਨੂੰ ਦੇਖ ਕੇ ਵੀ ਲੋਕ ਵੋਟਾਂ ਪਾਉਂਦੇ ਨੇ। ਆਉਂਦੇ ਦਿਨ ਅਮ੍ਰਿਤਪਾਲ ਸਿੰਘ ਦੀਆਂ ਚੋਣ ਸਰਗਰਮੀਆਂ ਨੂੰ ਲੈ ਕੇ ਉਹਦੇ ਸਮਰਥਕ ਚੋਣ ਅਭਿਆਨ ਨੂੰ ਕਿਵੇਂ ਅੱਗੇ ਚਲਾਉਣਗੇ, ਦੂਜੀਆਂ ਪਾਰਟੀਆਂ ਤੋਂ ਸਹਿਯੋਗ ਮਿਲਦਾ ਜਾਂ ਨਹੀਂ ਮਿਲਦਾ। aam aadmi ਪਾਰਟੀ ਤਾਂ ਲਾਲਜੀਤ ਸਿੰਘ ਭੁੱਲਰ ਨੂੰ ਮੈਦਾਨ 'ਚ ਉਤਾਰ ਚੁੱਕੀ ਹੈ। ਭਗਵੰਤ ਮਾਨ ਉਹਨਾਂ ਨੇ ਪੱਟੀ ਦੇ ਵਿੱਚ ਵੱਡਾ ਰੋਡ ਸ਼ੋਅ ਕੀਤਾ ਔਰ ਭਗਵੰਤ ਮਾਨ ਦੇ ਰੋਡ ਸ਼ੋਅ ਦੇ ਵਿੱਚ ਜਿਹੜਾ ਠਾਠਾਂ ਮਾਰਦਾ ਇਕੱਠ ਸੀ, ਉਹਦੇ ਨਾਲ ਭਗਵੰਤ ਮਾਨ ਵੀ ਬੜੇ ਖੁਸ਼ ਹੋਣਗੇ। ਹਾਲਾਂਕਿ ਦੂਜੀਆਂ ਪਾਰਟੀਆਂ ਨੇ ਵੀ ਹਜੇ ਉਮੀਦਵਾਰ ਨਹੀਂ ਦਿੱਤਾ ਖਡੂਰ ਸਾਹਿਬ 'ਚ, ਉਹ ਵੀ ਰੋਡ ਸ਼ੋਅ ਕੱਢਣਗੀਆਂ ਆਉਂਦੇ ਦਿਨਾਂ 'ਚ ਵੱਡੇ ਵੱਡੇ, ਪਰ ਲਾਲਜੀਤ ਸਿੰਘ ਭੁੱਲਰ ਔਰ ਭਗਵੰਤ ਮਾਨ ਖੁਸ਼ ਹੋਣਗੇ। ਹਾਲਾਂਕਿ ਲਾਲਜੀਤ ਸਿੰਘ ਭੁੱਲਰ ਦੇ ਮਾਮਲੇ ਦੇ ਵਿੱਚ ਚੋਣ ਕਮਿਸ਼ਨ ਕੋਲੇ ਸ਼ਿਕਾਇਤ ਹੈ। ਲਾਲਜੀਤ ਭੁੱਲਰ ਨੇ ਵੀ ਅਜਿਹੀਆਂ ਟਿੱਪਣੀਆਂ ਕੀਤੀਆਂ ਜਿਹੜੀਆਂ ਨਹੀਂ ਕੀਤੀਆਂ ਜਾਣੀਆਂ ਚਾਹੀਦੀਆਂ ਸੀ। ਉਹਨਾਂ ਨੇ ਮਾਫੀ ਵੀ ਮੰਗੀ ਬਾਅਦ ਦੇ ਵਿੱਚ, ਪਰ ਚੋਣ ਕਮਿਸ਼ਨ ਕੋਲੇ ਵੀ ਇਹ ਮਾਮਲਾ ਵਿਚਾਰ ਅਧੀਨ ਹੈ। ਚੋਣ ਕਮਿਸ਼ਨ ਕੀ ਕਾਰਵਾਈ ਕਰਦਾ ਹੈ, ਉਹ ਵਕਤ ਦੱਸੂਗਾ, ਪਰ ਮੈਨੂੰ ਨਹੀਂ ਲੱਗਦਾ ਕਿ ਭਗਵੰਤ ਮਾਨ ਲਾਲਜੀਤ ਭੁੱਲਰ ਨੂੰ ਉਮੀਦਵਾਰ ਦੇ ਤੌਰ ਤੇ ਬਦਲਣਗੇ।
Aam Aadmi ਪਾਰਟੀ ਦਾ ਉਮੀਦਵਾਰ ਆ ਗਿਆ, ਭਾਰਤੀ ਜਨਤਾ ਪਾਰਟੀ ਦਾ ਉਮੀਦਵਾਰ ਵੀ ਮੀਆਂਵਿੰਡ ਮੈਦਾਨ ਦੇ ਵਿੱਚ ਨੇ। bjp ਵੀ ਅਮ੍ਰਿਤਪਾਲ ਦਾ ਸਮਰਥਨ ਨਹੀਂ ਕਰ ਸਕਦੀ। ਉਹਨਾਂ ਨੇ ਤਾਂ ਪਾਰਲੀਮੈਂਟ ਦੇ ਵਿੱਚ ਸਾਫ਼ ਕਹਿ ਦਿੱਤਾ ਬਲਵੰਤ ਸਿੰਘ ਰਾਜੋਆਣਾ ਦੀ ਰਿਹਾਈ ਦੇ ਮਾਮਲੇ ਤੇ ਕਿ ਜਦ ਤੱਕ ਬਲਵੰਤ ਸਿੰਘ ਰਾਜੋਆਣਾ ਨੂੰ ਪਸ਼ਚਾਤਾਪ ਹੀ ਨਹੀਂ ਹੈ, ਅਫਸੋਸ ਹੀ ਨਹੀਂ ਹੈ, ਰਿਹਾਈ ਤੇ ਵਿਚਾਰ ਕਿਸ ਗੱਲ ਦਾ। ਮਤਲਬ ਇਹ ਗੱਲ ਸਾਫ਼ ਹੈ ਕਿ bjp ਉਮੀਦਵਾਰ ਉਤਾਰ ਚੁੱਕੀ ਹੈ, ਵਾਪਸ ਨਹੀਂ ਹੋਏਗਾ। Aam Aadmi ਪਾਰਟੀ ਦਾ ਉਮੀਦਵਾਰ ਵਾਪਸ ਨਹੀਂ ਹੋਏਗਾ। congress ਨੇ ਉਮੀਦਵਾਰ ਉਤਾਰਨਾ ਹੈ। ਹੁਣ ਇਹ congress ਦੇ ਲਈ ਪ੍ਰੀਖਿਆ ਦੀ ਘੜੀ ਹੈ, ਪਰ ਮੈਨੂੰ ਲੱਗਦਾ congress ਉਮੀਦਵਾਰ ਉਤਾਰੇਗੀ। ਹੁਣ ਇਹ ਤਿੰਨ ਪਾਰਟੀਆਂ ਆ ਗਈਆਂ ਮੈਦਾਨ 'ਚ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਔਰ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ। ਅਗਰ ਇਹ ਉਮੀਦਵਾਰ ਨਹੀਂ ਉਤਾਰਦੇ ਤੇ ਫਿਰ ਉੱਥੇ ਕੀ ਚਾਰ ਕੁੜੀ ਮੁਕਾਬਲਾ ਬਣ ਸਕਦਾ? ਅਗਰ ਅਕਾਲੀ ਦਲ ਨੇ ਉਮੀਦਵਾਰ ਬਣਾ ਉਤਾਰਤਾ ਫਿਰ ਸਥਿਤੀ ਵੱਖਰੀ ਹੋਏਗੀ। ਸੋ ਅਮ੍ਰਿਤਪਾਲ ਸਿੰਘ ਦੇ ਮਾਮਲੇ 'ਚ ਆਉਂਦੇ ਦਿਨਾਂ ਦੇ ਵਿੱਚ ਵੀ ਵੱਖ-ਵੱਖ ਪੁਆਇੰਟਸ ਤੇ ਪਹਿਲੂਆਂ ਤੇ ਅਸੀਂ ਗੱਲ ਕਰਦੇ ਰਵਾਂਗੇ। ਹੁਣ ਗੱਲ ਹੋਏਗੀ ਚਰਨਜੀਤ ਸਿੰਘ ਚੰਨੀ ਦੀ। ਚਰਨਜੀਤ ਸਿੰਘ ਚੰਨੀ ਜਲੰਧਰ ਦੇ ਵਿੱਚ ਬਹੁਤ ਜ਼ਿਆਦਾ ਡਿਮਾਂਡ 'ਚ ਸੀ। ਵੱਖ-ਵੱਖ ਪੋਲੀਟੀਕਲ ਐਕਸਪਰਟ ਇਹ ਮੰਨਦੇ ਸੀ ਕਿ ਅਗਰ ਚਰਨਜੀਤ ਸਿੰਘ ਚੰਨੀ ਲੋਕ ਸਭਾ ਜਲੰਧਰ ਦੇ ਵਿੱਚ ਉਤਾਰ ਦਿੱਤੇ ਜਾਂਦੇ ਨੇ ਤੇ ਉਹ congress ਦੀ ਸਹੀ ਚੁਆਇਸ ਹੋ ਸਕਦੇ ਨੇ। ਵੱਖ-ਵੱਖ ਸਰਵੇਖਣਾਂ 'ਚ ਵੱਖ-ਵੱਖ ਪੋਲੀਟੀਕਲ ਐਕਸਪਰਟਾਂ ਨੇ ਚਰਨਜੀਤ ਚੰਨੀ ਦੀ ਹਰਮਨ ਪਿਆਰਤਾ ਦੇ ਮੱਦੇਨਜ਼ਰ ਇਹ ਸੁਝਾਅ ਪੇਸ਼ ਕੀਤੇ ਕਿ ਚਰਨਜੀਤ ਚੰਨੀ ਨੂੰ ਜਲੰਧਰ 'ਚ ਉਤਾਰਿਆ ਜਾਣਾ ਚਾਹੀਦਾ congress ਵੱਲੋਂ। ਦੁਆਬੇ ਦੇ ਵਿੱਚ 2022 ਦੀਆਂ ਚੋਣਾਂ ਦੇ ਵਿੱਚ congress ਕਈ ਸੀਟਾਂ ਜਿੱਤੀ, ਜਲੰਧਰ ਦੇ ਵਿੱਚ ਵੀ 4-5 ਵਿਧਾਨ ਸਭਾ ਹਲਕੇ ਜਿੱਤੀ ਔਰ ਚਰਨਜੀਤ ਚੰਨੀ ਦੀ ਅਗਵਾਈ ਦੇ ਵਿੱਚ ਇਹ ਚੋਣਾਂ ਹੋਈਆਂ। ਚਰਨਜੀਤ ਚੰਨੀ ਦਾ ਜਲੰਧਰ ਦੇ ਲਗਭਗ ਸਾਰੇ ਧਾਰਮਿਕ ਡੇਰਿਆਂ ਦੇ ਵਿੱਚ ਚੰਗਾ ਸਤਿਕਾਰ ਹੈ ਔਰ ਚਰਨਜੀਤ ਚੰਨੀ ਵੀ ਸਤਿਕਾਰ ਕਰਦੇ ਨੇ ਇਹਨਾਂ ਸਾਰੇ ਡੇਰਿਆਂ ਦਾ ਔਰ ਡੇਰਾ ਮੁਖੀਆਂ ਦਾ। ਅਜਿਹੇ ਹਾਲਾਤਾਂ ਦੇ ਵਿੱਚ ਚਰਨਜੀਤ ਚੰਨੀ ਜਲੰਧਰ ਦੇ ਵਿੱਚ ਹਰਮਨ ਪਿਆਰੇ ਉਮੀਦਵਾਰ congress ਵੱਲੋਂ ਮੰਨੇ ਗਏ ਤੇ ਮੈਦਾਨ 'ਚ ਆਏ, ਪਰ ਕਰਮਜੀਤ ਚੌਧਰੀ ਦਾ ਪਰਿਵਾਰ ਨਾਰਾਜ਼ ਹੋਇਆ, ਉਹ bjp ਚਲੇ ਗਏ। ਵਿਕਰਮ ਚੌਧਰੀ ਦੀਆਂ ਟਿੱਪਣੀਆਂ ਚਰਨਜੀਤ ਚੰਨੀ ਬਾਰੇ ਸ਼ੁਰੂਆਤ ਦੇ ਵਿੱਚ ਮੱਠੀਆਂ ਸੀ, ਹੌਲੀ-ਹੌਲੀ ਵਿਕਰਮਜੀਤ ਚੌਧਰੀ ਨੇ ਚਰਨਜੀਤ ਚੰਨੀ ਦੇ ਖਿਲਾਫ ਕੌੜੀਆਂ ਤਿੱਖੀਆਂ ਟਿੱਪਣੀਆਂ ਕੀਤੀਆਂ। ਚਰਨਜੀਤ ਚੰਨੀ ਵੀ ਸ਼ੁਰੂਆਤ ਦੇ ਵਿੱਚ ਵਿਕਰਮ ਚੌਧਰੀ ਦੇ ਖਿਲਾਫ ਨਹੀਂ ਬੋਲਦੇ ਸੀ, ਪਰ ਟਿਕਟ ਮਿਲਣ ਤੋਂ ਬਾਅਦ ਚਰਨਜੀਤ ਚੰਨੀ ਨੇ ਵੀ ਵਿਕਰਮ ਚੌਧਰੀ ਦੇ ਖਿਲਾਫ ਥੋੜਾ ਜਿਹਾ ਵੱਡਾ ਗੇਅਰ ਪਾਇਆ ਤੇ ਵਿਕਰਮ ਚੌਧਰੀ ਦੀਆਂ ਟਿੱਪਣੀਆਂ ਦਾ ਜਵਾਬ ਉਸੇ ਸ਼ੈਲੀ ਦੇ ਵਿੱਚ ਦੇਣਾ ਸ਼ੁਰੂ ਕੀਤਾ। ਹਾਲਾਂਕਿ ਕੱਲ ਚਰਨਜੀਤ ਚੰਨੀ ਉਹਨਾਂ ਨੇ ਐਲਾਨ ਕਰਤਾ ਕਿ ਉਹ ਹੁਣ ਵਿਕਰਮ ਚੌਧਰੀ ਦੀਆਂ ਗੱਲਾਂ ਦਾ ਜਵਾਬ ਨਹੀਂ ਦੇਣਗੇ। ਚਰਨਜੀਤ ਚੰਨੀ ਦੇ ਖਿਲਾਫ ਪੋਸਟਰ ਵੀ ਲੱਗੇ। ਚਰਨਜੀਤ ਚੰਨੀ ਨੇ ਸਫਾਈ ਦਿੱਤੀ ਕਿ ਜਿਸ ਪੋਸਟਰ ਨੂੰ ਪ੍ਰਚਾਰਿਤ ਕੀਤਾ ਜਾ ਰਿਹਾ ਹੈ, ਜਿਸ ਪੋਸਟਰ ਦੇ ਵਿੱਚ ਚਰਨਜੀਤ ਚੰਨੀ ਤੇ ਗੰਭੀਰ ਇਲਜ਼ਾਮ ਲਾਏ ਜਾ ਰਹੇ ਨੇ, ਉਸ ਪੋਸਟਰ ਦੇ ਵਿੱਚ ਚਰਨਜੀਤ ਚੰਨੀ ਦੇ ਪਰਿਵਾਰ ਦੀ ਹੀ ਇੱਕ ਬੱਚੀ ਹੈ ਔਰ ਚਰਨਜੀਤ ਚੰਨੀ ਕਹਿੰਦੇ ਨੇ 11, 12, 13, 14 ਸਾਲ ਪੁਰਾਣੀ ਇਹ ਤਸਵੀਰ ਹੈ।
ਸੋ ਮੈਨੂੰ ਲੱਗਦਾ ਇਹ ਬਹੁਤ ਸ਼ਰਮਨਾਕ ਹੈ ਕਿ ਇਸ ਪੋਸਟਰ ਦੇ ਜ਼ਰੀਏ ਚਰਨਜੀਤ ਚੰਨੀ ਤੇ ਗੰਭੀਰ ਇਲਜ਼ਾਮ ਲਾਏ ਜਾ ਰਹੇ ਨੇ। ਉਂਝ ਲੋਕਤੰਤਰ 'ਚ ਇਸ ਤਰ੍ਹਾਂ ਦੇ ਪੋਸਟਰ ਲਾਉਣੇ ਗੈਰ ਕਾਨੂੰਨੀ ਨੇ, ਭੱਦੇ ਪੋਸਟਰ ਲਾਉਣੇ ਗੈਰ ਕਾਨੂੰਨੀ ਨੇ, ਗੈਰ ਮਰਿਆਦਤ ਨੇ। ਮੈਨੂੰ ਲੱਗਦਾ ਹੈ ਜਲੰਧਰ ਦੇ ਚੋਣ ਅਧਿਕਾਰੀ ਔਰ ਡਿਪਟੀ ਕਮਿਸ਼ਨਰ ਜ਼ਰੂਰ ਇਹ ਪਤਾ ਲਗਾਉਣਗੇ ਕਿ ਇਹ ਪੋਸਟਰ ਕਿਹਨਾਂ ਨੇ ਲਗਾਏ ਨੇ ਔਰ IT act ਔਰ ਵੱਖ-ਵੱਖ ਧਾਰਾਵਾਂ ਦੇ ਤਹਿਤ ਉਹਨਾਂ ਪੋਸਟਰ ਲਾਉਣ ਵਾਲਿਆਂ ਦੇ ਖਿਲਾਫ ਵੀ ਕਾਰਵਾਈ ਹੋ ਸਕਦੀ ਹੈ। ਚਰਨਜੀਤ ਚੰਨੀ ਵੀ ਕਹਿੰਦੇ ਨੇ ਕਿ ਮੈਂ ਅਗਰ ਬਿਕਰਮ ਚੌਧਰੀ ਜਾਂ ਦੂਸਰੇ ਲੋਕਾਂ ਨੇ ਇਹ ਮਾਮਲਾ ਬੰਦ ਨਾ ਕੀਤਾ ਤੇ ਅਸੀਂ ਉਸ ਬੱਚੀ ਤੋਂ ਦਰਖਾਸਤ ਵੀ ਦਵਾ ਸਕਦੇ ਹਾਂ। ਉਂਝ ਦੇਖਿਆ ਜਾਵੇ ਤੇ ਕਿਸੇ ਵੀ ਮਹਿਲਾ, ਬੱਚਾ, ਬੱਚੀ, ਉਸ ਦੀਆਂ ਤਸਵੀਰਾਂ ਨੂੰ ਭਾਵੇਂ ਉਹਦਾ ਚਿਹਰਾ ਉਹਦੇ ਵਿੱਚ ਨਹੀਂ ਵਿਖਾਈ ਦੇ ਰਿਹਾ, ਫਿਰ ਵੀ ਕਿਸੇ ਦੀ ਸਰੀਰਕ ਦਿੱਖ ਨੂੰ ਇਸ ਤਰੀਕੇ ਨਾਲ ਦਿਖਾਉਣਾ ਗਲਤ ਹੈ। ਇਹ ਅਪਰਾਧ ਦੀ ਸ਼੍ਰੇਣੀ ਚ ਆਉਂਦਾ ਹੈ, ਅਪਰਾਧ ਦੀ ਸ਼੍ਰੇਣੀ ਚ ਆਉਂਦਾ ਹੈ। ਹੁਣ ਚਰਨਜੀਤ ਚੰਨੀ ਕਹਿੰਦੇ ਹੁਣ ਮੈਂ ਜਵਾਬ ਨਹੀਂ ਦੇਣਾ, ਪਰ ਮੇਰਾ ਇਹ ਮੰਨਣਾ ਹੈ ਕਿ ਚਰਨਜੀਤ ਚੰਨੀ ਜਿਸ ਤਰ੍ਹਾਂ ਨਾਲ ਉਹਨਾਂ ਨੇ ਆਪਣੀ ਗੱਲ ਰੱਖੀ, ਲੋਕ ਪਹਿਲਾਂ ਚਮਕੌਰ ਸਾਹਿਬ ਦੇ ਵਿੱਚ ਵੀ ਚੋਣਾਂ ਵੇਲੇ ਇਸ ਤਰ੍ਹਾਂ ਦੇ ਪੋਸਟਰ ਚਰਨਜੀਤ ਚੰਨੀ ਦੇ ਖਿਲਾਫ ਕੱਢੇ ਗਏ, ਉਦੋਂ ਵੀ ਚਰਨਜੀਤ ਚੰਨੀ ਨੇ ਸਾਰੀਆਂ ਗੱਲਾਂ ਸਾਫ਼ ਕੀਤੀਆਂ ਸੀ। ਸਿਆਣੇ ਲੋਕ ਇਸ ਗੱਲ ਨੂੰ ਸਮਝਦੇ ਨੇ ਕਿ ਕਿਸੇ ਵੀ ਵਿਅਕਤੀ ਦੇ ਖਿਲਾਫ ਇਸ ਤਰੀਕੇ ਦੇ ਪੋਸਟਰ ਨਹੀਂ ਲਾਏ ਜਾਣੇ ਚਾਹੀਦੇ ਸੀ। ਔਰ ਮੈਨੂੰ ਇਹ ਲੱਗਦਾ ਹੈ ਕਿ ਜਿਨ੍ਹਾਂ ਲੋਕਾਂ ਨੇ ਚਰਨਜੀਤ ਚੰਨੀ ਦੇ ਖਿਲਾਫ ਸਾਜ਼ਿਸ਼ ਕੀਤੀ ਜਾਂ ਜਿਨ੍ਹਾਂ ਲੋਕਾਂ ਨੇ ਚਰਨਜੀਤ ਚੰਨੀ ਦੇ ਖਿਲਾਫ ਪੋਸਟਰ ਲਾਏ ਜਾਂ ਜਿਹੜੇ ਲੋਕ ਚਰਨਜੀਤ ਚੰਨੀ ਨੂੰ ਬਦਨਾਮ ਕਰਨਾ ਚਾਹੁੰਦੇ ਸੀ, ਮੈਨੂੰ ਲੱਗਦਾ ਹੈ ਉਹਨਾਂ ਨੂੰ ਮੂੰਹ ਦੀ ਖਾਣੀ ਪਈ ਹੈ, ਕਿਉਂਕਿ ਜਦੋਂ ਬਹੁਤ ਸਾਰੇ ਆਮ ਲੋਕਾਂ ਨਾਲ ਗੱਲ ਕੀਤੀ, ਹਰ ਕਿਸੇ ਨੇ ਚਰਨਜੀਤ ਚੰਨੀ ਦੇ ਖਿਲਾਫ ਇਹਨਾਂ ਲੱਗੇ ਪੋਸਟਰਾਂ ਤੇ ਰੋਸ ਪ੍ਰਗਟ ਕੀਤਾ, ਦੁੱਖ ਪ੍ਰਗਟ ਕੀਤਾ, ਚਰਨਜੀਤ ਚੰਨੀ ਦੇ ਨਾਲ ਹਮਦਰਦੀ ਪ੍ਰਗਟ ਕੀਤੀ। ਮੇਰਾ ਇਹ ਨਿੱਜੀ ਤੌਰ ਤੇ ਮੰਨਣਾ ਹੈ ਕਿ ਇਸ ਤਰ੍ਹਾਂ ਦੇ ਭੜਕਾਹਟ ਵਾਲੇ, ਭ੍ਰਮਿਤ ਕਰਨ ਵਾਲੇ, ਗਲਤ, ਭੱਦੇ, ਗੰਦੇ ਪੋਸਟਰ ਲਾਉਣ ਦੇ ਨਾਲ ਉਹਨਾਂ ਲੋਕਾਂ ਨੇ ਜਿਨ੍ਹਾਂ ਨੇ ਪੋਸਟਰ ਲਾਏ ਨੇ, ਉਹਨਾਂ ਲੋਕਾਂ ਨੇ ਆਪਣੀ ਹੈਸੀਅਤ ਖਰਾਬ ਕੀਤੀ ਹੈ ਔਰ ਚਰਨਜੀਤ ਚੰਨੀ ਨੂੰ ਇਹਦੇ ਨਾਲ ਰਾਜਨੀਤਿਕ ਹਮਦਰਦੀ ਵੀ ਮਿਲੀ ਹੈ। ਨਿਸ਼ਚਿਤ ਤੌਰ ਤੇ ਉਸ ਬੱਚੀ ਦੇ ਮਨ ਤੇ ਵੀ ਇਹਦੇ ਨਾਲ ਪੀੜਾ ਪਈ ਹੋਣੀ ਹੈ ਜਿਸ ਦੇ ਪੋਸਟਰ ਲਾਏ ਗਏ, ਭਾਵੇਂ ਉਸ ਬੱਚੀ ਦੀ ਤਸਵੀਰ ਨਹੀਂ ਦਿਖਾਈ ਗਈ, ਪਰ ਇਹ ਗੱਲ ਉਸ ਬੱਚੀ ਤੱਕ ਜ਼ਰੂਰ ਪਹੁੰਚੀ ਹੋਏਗੀ। ਔਰ ਇਹਦੇ ਨਾਲ ਸਮਾਜ ਦਾ ਇੱਕ ਕਰੂਪ ਚਿਹਰਾ ਵੀ ਅੱਗੇ ਆਉਂਦਾ ਹੈ ਕਿ ਕਿਵੇਂ ਔਰਤਾਂ ਤੇ ਹੋਏ ਕਿਸੇ ਵੀ ਤਰ੍ਹਾਂ ਦੇ ਕਾਰੇ ਨੂੰ, ਭਾਵੇਂ ਉਹ ਖੁਸ਼ੀ ਵਾਲਾ ਹੈ, ਭਾਵੇਂ ਉਹ ਜੁਰਮ ਵਾਲਾ ਹੈ, ਭਾਵੇਂ ਉਹ ਸਧਾਰਨ ਕਾਰਾ ਹੈ, ਉਹਦੀ ਕਿਵੇਂ ਰਾਜਨੀਤਿਕ ਤੌਰ ਤੇ ਦੁਰਵਰਤੋਂ ਕੀਤੀ ਜਾਂਦੀ ਹੈ।
ਸੋ ਚਰਨਜੀਤ ਚੰਨੀ ਪਹਿਲਾਂ ਵੀ ਇਹ ਕਹਿ ਚੁੱਕੇ ਨੇ ਕਿ ਇਸ ਫੋਟੋ ਨੂੰ ਗਲਤ ਤਰੀਕੇ ਦੇ ਨਾਲ ਬਣਾਇਆ ਗਿਆ, ਇਸ ਤਰੀਕੇ ਦਾ ਜਿਹੜਾ ਕਾਰਾ ਹੈ ਉਹ ਗਲਤ ਹੈ ਔਰ ਇਹ ਜੁਰਮ ਹੈ। ਪਰ ਮੈਨੂੰ ਇਹ ਲੱਗਦਾ ਹੈ ਕਿ ਚਰਨਜੀਤ ਚੰਨੀ ਨੂੰ ਜਿਸ ਤਰ੍ਹਾਂ ਨਾਲ ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਚਰਨਜੀਤ ਚੰਨੀ ਦੇ ਖਿਲਾਫ ਰਾਜਨੀਤਿਕ ਖੁੰਦਕ ਕੱਢੀ ਜਾ ਰਹੀ ਹੈ, ਆਮ ਲੋਕ ਚਰਨਜੀਤ ਚੰਨੀ ਦੀਆਂ ਭਾਵਨਾਵਾਂ ਤੋਂ ਅਵਗਤ ਨੇ ਔਰ ਲੋਕ ਬੁਰਾ ਮਨਾ ਰਹੇ ਨੇ। ਔਰ ਜਿਹੜੇ ਲੋਕ ਚਾਹੁੰਦੇ ਸੀ ਕਿ ਚਰਨਜੀਤ ਚੰਨੀ ਨੂੰ ਫੇਲ ਕਰ ਦਿੱਤਾ ਜਾਵੇ ਜਲੰਧਰ 'ਚ, ਉਹਨਾਂ ਦੇ ਮਨਸੂਬੇ ਮੈਨੂੰ ਲੱਗਦਾ ਮੂਧੇ ਮੂੰਹ ਡਿੱਗੇ ਨੇ। ਚਰਨਜੀਤ ਚੰਨੀ ਅੱਜ ਵੀ ਉਸੇ ਮਜ਼ਬੂਤੀ ਨਾਲ ਖੜੇ ਨੇ ਜਿਵੇਂ ਪਹਿਲਾਂ ਖੜੇ ਸੀ। ਦੇਖੋ, ਜਿੱਤਣਾ ਕਿਹਨੇ ਹੈ ਇਹ ਤਾਂ ਲੋਕਾਂ ਨੇ ਤੈਅ ਕਰਨਾ ਹੈ। ਇਹ ਲੋਕ ਤੈਅ ਕਰਨਗੇ 1 ਜੂਨ ਨੂੰ ਵੋਟਾਂ ਪਾ ਕੇ ਚਰਨਜੀਤ ਚੰਨੀ ਨੇ ਜਿੱਤਣਾ ਹੈ, ਆਜ਼ਾਦ ਉਮੀਦਵਾਰ ਨੇ ਜਿੱਤਣਾ ਹੈ, ਸਰਦਾਰ ਖਾਲਸਾ ਜੀ ਨੇ ਜਿੱਤਣਾ ਹੈ, ਬਲਵਿੰਦਰ ਕੁਮਾਰ ਨੇ ਜਿੱਤਣਾ ਹੈ, ਪਵਨ ਕੁਮਾਰ ਟੀਨੂ ਨੇ ਜਿੱਤਣਾ ਹੈ, ਰਿੰਕੂ ਨੇ ਜਿੱਤਣਾ ਹੈ, ਜਾਂ ਹੋਰ ਕਿਸੇ ਪਾਰਟੀ ਦਾ ਅਗਰ ਕੋਈ ਕੈਂਡੀਡੇਟ ਹੈ, ਅਕਾਲੀ ਦਲ ਦੇ ਕੇਪੀ ਸਾਹਿਬ ਨੇ ਜਿੱਤਣਾ ਹੈ। ਇਹ ਤਾਂ ਵਕਤ ਦੱਸੇਗਾ। ਪਰ ਚਰਨਜੀਤ ਚੰਨੀ ਨੂੰ ਜਿਹੜੇ ਲੋਕ ਫੇਲ ਕਰਨਾ ਚਾਹੁੰਦੇ ਸੀ, ਉਹਨਾਂ ਦੇ ਮਨਸੂਬੇ ਮੂਧੇ ਮੂੰਹ ਡਿੱਗੇ ਨੇ। ਚਰਨਜੀਤ ਚੰਨੀ ਉਸੇ ਤਰ੍ਹਾਂ ਖੜਾ ਹੈ। ਔਰ ਚਰਨਜੀਤ ਚੰਨੀ ਦਾ ਇਹ ਕਹਿਣਾ ਕਿ ਮੈਂ ਹੁਣ ਸਵਾਲ ਚੱਕਣ ਵਾਲਿਆਂ ਨੂੰ ਜਵਾਬ ਨਹੀਂ ਦਊਂਗਾ, ਇਹ ਵੀ ਇੱਕ ਉਹਨਾਂ ਦਾ ਚੰਗਾ ਫੈਸਲਾ ਲੱਗਦਾ ਹੈ ਇਸ ਤਰ੍ਹਾਂ ਦੀਆਂ ਸਥਿਤੀਆਂ ਦੇ ਵਿੱਚ ਜਦੋਂ ਅਸੀਂ ਵੇਖਦੇ ਹਾਂ। ਔਰ ਚਰਨਜੀਤ ਚੰਨੀ ਲਗਾਤਾਰ ਆਪਣੇ ਚੋਣ ਪ੍ਰਚਾਰ 'ਚ ਰੁੱਝੇ ਨੇ, ਜਿਵੇਂ ਭਗਵੰਤ ਮਾਨ ਰੁੱਝੇ ਨੇ, ਭਗਵੰਤ ਮਾਨ ਨੂੰ ਵੀ ਹੁੰਗਾਰਾ ਮਿਲ ਰਿਹਾ। ਸੁਸ਼ੀਲ ਕੁਮਾਰ ਰਿੰਕੂ ਔਰ bjp ਥਾਂ ਥਾਂ ਜਾ ਰਹੇ ਨੇ, ਉਹਨਾਂ ਨੂੰ ਵੀ ਹੁੰਗਾਰਾ ਮਿਲ ਰਿਹਾ। ਹਰ ਪੋਲੀਟੀਕਲ ਪਾਰਟੀ ਨੂੰ ਵੋਟਾਂ ਮਿਲਦੀਆਂ, ਹਰ ਪੋਲੀਟੀਕਲ ਪਾਰਟੀ ਦਾ ਵੋਟ ਬੈਂਕ ਹੈ। ਸਮਾਜਿਕ ਅਲਾਇੰਸ ਸਰਦਾਰ ਖਾਲਸਾ ਜੀ ਖੜੇ ਨੇ, ਉਹਨਾਂ ਦਾ ਵੀ ਵੋਟ ਬੈਂਕ ਹੈ। ਬਲਵਿੰਦਰ ਕੁਮਾਰ ਬਸਪਾ ਦਾ ਵੋਟ ਬੈਂਕ ਹੈ, bjp, congress, ਅਕਾਲੀ ਦਲ, ਸਾਰੀਆਂ ਪਾਰਟੀਆਂ ਦਾ ਵੋਟ ਬੈਂਕ ਹੈ। ਹੁਣ ਫੈਸਲਾ, ਕਿਉਂਕਿ ਇਹ ਵੋਟਾਂ ਨੇ, ਇਹਨੂੰ ਮੈਂ ਮੈਚ ਨਹੀਂ ਕਹਿੰਦਾ, ਵੋਟਾਂ ਨੇ, ਫੈਸਲਾ 1 ਜੂਨ ਨੂੰ ਵੋਟਾਂ ਪੈ ਕੇ ਹੋ ਜਾਣਾ ਹੈ ਤੇ ਜਲੰਧਰ 'ਚ ਬੜਾ ਦਿਲਚਸਪ ਮੁਕਾਬਲਾ ਇਸ ਵਾਰ ਵੀ ਹੋਣ ਦੀ ਉਮੀਦ ਹੈ। ਸੋ ਫਿਲਹਾਲ ਕਪੜਛਾਣ ਦੇ ਇਸ ਖਾਸ ਐਪੀਸੋਡ ਦੇ ਵਿੱਚ ਇੰਨਾ ਹੀ। ਦੁਪਹਿਰੇ 3 ਵਜੇ ਫੇਰ ਮੁਲਾਕਾਤ ਹੋਏਗੀ ਬਿਲਕੁਲ ਨਵੇਂ ਅਪਡੇਟਸ ਦੇ ਨਾਲ। ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ dalla ਜੀ, ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਪੂਰਾ ਅਪਡੇਟ ਤੇ ਤੁਹਾਡਾ ਐਨਾਲਿਸਿਸ ਦਰਸ਼ਕਾਂ ਦੇ ਨਾਲ ਸਾਂਝਾ ਕਰਨ ਦੇ ਲਈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਪ੍ਰੋਗਰਾਮ ਦੇ ਨਾਲ ਜੁੜੇ ਰਹਿਣ ਦੇ ਲਈ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।